ਖਲਾਰਾ ਕਿਉਂ ਪਈ ਜਾਂਦਾ Akali dal 'ਚ?
ਤੇ ਕਿਤੇ ਨਜ਼ਰ ਲੱਗ ਗਈ Akali dal ਨੂੰ, ਅਸੀਂ ਥੱਲੇ ਹੀ ਜਾ ਰਹੇ ਹਾਂ।
ਹੂੰ। ਧੜੇ ਕਿਉਂ ਬਣਦੇ ਜਾ ਰਹੇ ਨੇ? ਇੱਕ ਤੁਹਾਡਾ ਧੜਾ ਹੋ ਗਿਆ, ਇੱਕ ਸੁਖਬੀਰ ਬਾਦਲ ਦਾ ਧੜਾ ਹੋ ਗਿਆ, ਤੇ ਹੁਣ ਤੀਜਾ ਧੜਾ ਬਿਕਰਮਜੀਤ ਸਿੰਘ ਮਜੀਠੀਆ ਦਾ।
ਸੀ ਮੈਨੂੰ ਵੀ ਬਿਨਾਂ ਵਜ੍ਹਾ ਪਾਰਟੀ ਚੋਂ ਕੱਢਿਆ, ਮੈਂ ਤਾਂ ਕੋਈ ਪਾਰਟੀ ਦੇ ਖਿਲਾਫ ਕਦੇ ਗੱਲ ਹੀ ਨਹੀਂ ਕੀਤੀ, ਅੱਜ ਤਾਈਂ ਨਹੀਂ ਕੀਤੀ।
ਹੂੰ ਹੂੰ
ਸਾਰੇ ਸਿੱਖ ਕੌਮ ਦਾ ਅਕਾਲ ਤਖਤ ਆ, ਇਕੱਲੇ ਅਕਾਲੀਆਂ ਦਾ ਤਾਂ ਨਹੀਂ ਹੈਗਾ।
ਪਰ ਭੂੰਦੜ ਸਾਹਿਬ ਕਹਿੰਦੇ ਪਿੱਠ 'ਚ ਛੁਰਾ ਮਾਰਿਆ।
ਸੋਚੇ ਵਿਚਾਰੇ ਤੋਂ ਬਿਨਾਂ ਐਡਾ ਵੱਡਾ ਬਿਆਨ ਦੇਣਾ, ਭੂੰਦੜ ਸਾਹਿਬ ਬਾਅਦ ਚ ਮੁੱਕਰ ਵੀ ਗਏ ਸੀ।
ਕੀ ਕਹੀਏ ਇਹਨੂੰ, ਡਿਕਟੇਟਰਸ਼ਿਪ ਵਾਲਾ ਰਵੱਈਆ ਕਹਿ ਸਕਦੇ ਹਾਂ, ਤਾਨਾਸ਼ਾਹੀ ਵਾਲਾ?
ਆ ਬਿਲਕੁਲ ਜੇ
ਪਰ ਤੁਹਾਡੇ ਨਾਲ ਕਿਹੜੀ ਗੱਲੋਂ ਵਿਗੜੀ ਸੀਗੀ?
ਮੈਂ ਨਹੀਂ ਨਾਰਾਜ਼ ਹੋਇਆ, ਮੇਰਾ ਬੇਟਾ ਨਾਰਾਜ਼ ਹੋ ਗਿਆ ਇਹਨਾਂ ਨਾਲ।
ਹੂੰ ਤੁਸੀਂ ਕਿਹਾ ਸਲਾਹਕਾਰ ਮਰਾ ਰਹੇ ਨੇ, Akali dal ਦੇ ਸਲਾਹਕਾਰ ਮਾੜੇ ਨੇ, ਸੁਖਬੀਰ ਬਾਦਲ ਦੇ ਆਲੇ ਦੁਆਲੇ ਨੇ ਜਿਹੜੇ।
ਜਿਹੜਾ ਬੰਦਾ ਚਾਪਲੂਸਾਂ ਦੀ ਸੁਣਨ ਲੱਗ ਗਿਆ ਉਦੋਂ ਫਿਰ ਪਾਰਟੀ 'ਚ ਨਿਘਾਰ ਆ ਗਈ।
ਚੁਗਲੀਆਂ ਪਸੰਦ ਨੇ ਸੁਖਬੀਰ ਬਾਦਲ ਨੂੰ, ਇਹ ਕਹਿ ਲਈਏ ਫਿਰ?
ਨਹੀਂ, ਹੁਣ ਜੋ ਹਾਲਾਤ ਚੱਲ ਰਹੇ ਨੇ, ਜੱਜ ਕੁਛ ਹੋ ਰਿਹਾ, ਉਹ ਚਾਪਲੂਸੀ ਵਾਲੀ ਗੱਲ ਤਾਂ ਪਸੰਦ ਹੀ ਲੱਗਦੀ ਹੈ ਨਾ ਹੁਣ ਤਾਂ।
ਚਾਪਲੂਸੀ ਪਸੰਦ ਹੈ? ਸੁਖਬੀਰ ਬਾਦਲ ਨਹੀਂ ਸੁਣਦੇ?
ਨਹੀਂ, ਨਾ ਸੁਣਨ ਕਰਕੇ ਇਹ ਨੌਬਤ ਆਈ ਹੈ ਨਾ।
ਪਰ ਉਹ ਤਾਂ ਕਹਿੰਦੇ ਸੁਧਾਰ ਲਹਿਰ ਵਾਲੇ ਜਿੰਨੇ ਵੀ ਨੇ, ਭਾਵੇਂ ਤੁਸੀਂ ਹੋ ਭਾਵੇਂ ਚੰਦੂ ਮਾਜਰਾ ਨੇ, ਕਹਿੰਦੇ Bjp ਦੇ ਇਸ਼ਾਰਿਆਂ ਤੇ ਸਾਰਾ ਕੁਝ ਕਰ ਰਹੇ ਹੋ ਤੁਸੀਂ।
ਤੇਈ ਸਾਲ ਅਸੀਂ ਇਕੱਠੇ ਰਹੇ, ਉਦੋਂ Bjp ਕੌੜੀ ਸੀ ਤੇ ਹੁਣ Bjp ਮਿੱਠੀ ਸੀ, ਹੁਣ ਕੌੜੀ ਹੋ ਗਈ।
ਰਲਣਗੇ Bjp ਨਾਲ?
ਸਰਨਾ ਹੀ ਨਹੀਂ ਕਿਸੇ ਨੂੰ ਸੈਂਟਰ ਤੇ, ਸਰਕਾਰ ਹੀ ਨਹੀਂ ਬਣਦੀ ਪੰਜਾਬ 'ਚ, ਜ਼ੋਰ ਲਾ ਲੈ ਜਿਹੜਾ ਮਰਜ਼ੀ।
ਕਹਿੰਦੇ Bjp ਨੇ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਦਾ ਕੀ ਕੀਤਾ ਤੁਹਾਡੇ ਸਾਹਮਣੇ ਹੀ ਹੈ, ਹਰਿਆਣੇ ਦੇ ਵਿੱਚ ਉਸ ਤੋਂ ਬਾਅਦ।
ਨਹੀਂ, ਉਹ ਤਾਂ ਵੇਖੋ ਜਿਹੜੇ ਜਿਹੜੀ ਰਾਜਨੀਤਿਕ ਪਾਰਟੀ ਹੁੰਦੀ ਹੈ ਨਾ, ਉਹ
ਪਰ ਉਹ ਕਹਿੰਦੇ ਸਿਧਾਂਤਾਂ ਕਰਕੇ ਅਸੀਂ Bjp ਨਾਲ ਸਮਝੌਤਾ ਨਹੀਂ ਕਰ ਰਹੇ, ਪੰਥਕ ਸਿਧਾਂਤਾਂ ਕਰਕੇ ਕਹਿੰਦੇ ਅਸੀਂ ਨਹੀਂ ਕਰ ਰਹੇ।
ਕਿਹੜੇ ਸਿਧਾਂਤ ਕਿਹੜੇ ਸਿਧਾਂਤਾਂ ਦੀ ਗੱਲ ਕਰਦੇ ਹੋ? ਕਿਹੜੇ ਸਿਧਾਂਤਾਂ ਦੀ ਗੱਲ? ਪੰਥਕ ਸਿਧਾਂਤ ਆਹ ਪੰਥਕ ਸਿਧਾਂਤ ਆ ਵੀ ਢਾਈ ਵਜੇ ਜਾ ਕੇ ਅਕਾਲ ਤਖਤ ਜਥੇਦਾਰ ਬਹਾ ਦਿਓ, ਇਹ ਪੰਥਕ ਸਿਧਾਂਤ ਕੀ ਕੀ ਤੁਹਾਡੇ ਮਗਰ ਪਿਆ ਕੋਈ?
ਲੱਗਦਾ ਕੀ ਹੈ Akali dal ਦਾ ਬਣੂਗਾ ਕੀ?
ਨਹੀਂ, ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ ਇਹਨਾਂ ਗੱਲਾਂ, ਤੁਹਾਨੂੰ ਸਾਰਾ ਪਤਾ।
ਜਥੇਦਾਰ ਹਰਪ੍ਰੀਤ ਸਿੰਘ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਸੁਖਬੀਰ ਸਿਆਂ ਕੋਈ ਬਚਿੱਤਰ ਸਿੰਘ ਆਊਗਾ, ਜਾਂ ਉਹਨਾਂ ਦਾ ਇੱਕ ਹੋਰ ਬਿਆਨ ਆਇਆ ਕਹਿੰਦੇ ਧੂ ਕੇ Akali dal ਚੋਂ ਬਾਹਰ ਕੱਢਾਂਗੇ।
ਵੇਖੋ, ਹਾਂ, ਨਹੀਂ, ਮੈਂ ਕੋਈ ਉਹਨਾਂ ਬਿਆਨਾਂ ਦੀ ਤਾਇਦ ਤਾਂ ਨਹੀਂ ਕਰਦਾ ਵੀ ਕਿਸੇ ਨੂੰ ਧੂ ਕੇ ਕੱਢਾਂਗੇ ਜਾਂ ਉੱਧਰ ਕਰਾਂਗੇ।
ਅਕਾਲ ਤਖਤ ਦੇ ਹੁਕਮਾਂ ਤੋਂ ਬਾਅਦ ਵੀ ਫਿਰ Akali dal ਨੇ ਉਹਨਾਂ ਨੂੰ ਸੀਰੀਅਸ ਨਹੀਂ ਲਿਆ।
ਜੇ ਸੀਰੀਅਸ ਲੈ ਲੈਂਦੇ, ਜੇ ਨਕਸ਼ਾ ਹੋਰ ਹੁੰਦਾ। ਮੈਂ
ਚਰਚਾ ਤਾਂ ਇਹ ਵੀ ਚੱਲ ਰਹੀ ਹੈ ਤੁਸੀਂ Akali dal ਬਣਾ ਰਹੇ ਹੋ ਹੋਰ Bjp ਨਾਲ ਰਲ ਕੇ।
Akali dal ਨੂੰ ਰਲਣਾ ਤੇ ਫਿਰ ਦਿੱਲੀ ਕਿਸੇ ਨਾਲ ਤਾਂ ਰਲਣਾ ਹੀ ਪਊਗਾ ਨਾ ਸਾਨੂੰ।
ਪਰ ਤੁਹਾਡੇ ਪੁਰਾਣੇ ਸਾਥੀ ਨੇ Virsa singh valtoha ਦੀ Interview ਕੀਤੀ, ਉਹ ਕਹਿੰਦੇ ਜਥੇਦਾਰ ਕਹਿੰਦੇ ਅਕਾਲੀਆਂ ਦੇ ਹੀ ਨੇ, ਕਹਿੰਦੇ ਜਿਹੜੇ ਕਾਂਗਰਸ ਦੇ ਵਿੱਚ ਨੇ ਉਹਨਾਂ ਨੂੰ ਤਾਂ ਕਹਿੰਦੇ ਮੈਂ ਸਿੱਖ ਮੰਨਦਾ ਹੀ ਨਹੀਂ।
ਇੱਥੇ ਜਾ ਕੇ ਪ੍ਰੋਬਲਮ ਆਉਂਦੀ ਹੈ ਨਾ, ਅਸੀਂ ਅਕਾਲ ਤਖਤ ਨੂੰ ਉਹਦੇ ਜੇਬ 'ਚ ਪਾਈ ਫਿਰਦੇ ਹਾਂ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ Akali dal ਦੇ ਵਿੱਚ ਖਿਲਾਰੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ, ਧੜਿਆਂ ਦੇ ਵਿੱਚ ਪਾੜਦਾ ਜਾ ਰਿਹਾ Akali dal. ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਸਾਬਕਾ ਮੰਤਰੀ Sikander Singh Maluka ਨੇ, ਸੀਨੀਅਰ ਅਕਾਲੀ ਲੀਡਰ ਨੇ। ਮਲੂਕਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਲਾਰਾ ਕਿਉਂ ਪਈ ਜਾਂਦਾ Akali dal 'ਚ?
ਦੇਖੋ, ਅਸੀਂ ਤਾਂ ਆਪ ਦੁਖੀ ਹਾਂ, Akali dal 'ਚ ਖਿਲਾਰਾ ਨਹੀਂ ਪੈਣਾ ਚਾਹੀਦਾ।
ਹੂੰ
Akali dal ਪੰਜਾਬ ਦੀ ਮੇਨ ਪਾਰਟੀ ਹੈ, ਪੰਜਾਬ ਦੇ ਭਲੇ ਦੀ ਪਾਰਟੀ ਹੈ, ਪੰਜਾਬ ਨਾਲ ਸੋਚਣ ਵਾਲੀ ਪਾਰਟੀ ਹੈ। Akali dal ਨੂੰ ਤਕੜੇ ਹੋਣਾ ਚਾਹੀਦਾ, ਪਰ ਪਤਾ ਨਹੀਂ ਕੀ ਸਾਡੀਆਂ ਕਿਤੇ ਕਿਤੇ ਨਜ਼ਰ ਲੱਗ ਗਈ Akali dal ਨੂੰ।
ਹੂੰ ਹੂੰ
ਅਸੀਂ ਥੱਲੇ ਹੀ ਜਾ ਰਹੇ ਹਾਂ, ਸਤਾਰਾਂ ਤੋਂ ਬਾਅਦ ਅਸੀਂ ਥੱਲੇ ਵੱਲ ਹੀ ਜਾ ਰਹੇ ਹਾਂ।
ਹੂੰ
ਸਤਾਰਾਂ 'ਚ ਵੀ ਸਾਡੀ ਮਾੜੀ ਹਾਲਤ ਹੋਈ, ਉੱਨੀ 'ਚ ਵੀ ਮਾੜੀ ਹਾਲਤ ਹੋਈ, ਬਾਈ 'ਚ ਵੀ ਮਾੜੀ ਹਾਲਤ ਹੋਈ, ਚੌਵੀ 'ਚ ਜਮੇ ਮਾੜੀ ਹਾਲਤ। ਸੋ ਇਹ ਬਦਕਿਸਮਤੀ ਆ ਪਾਰਟੀ ਦੀ ਜਿਹੜੀ ਸਮਝ ਲਓ ਥੱਲੇ ਜਾ ਰਹੇ ਅਸੀਂ। ਵਿਚਾਰ ਨਹੀਂ ਕਰ ਰਹੇ ਵੀ ਕਿਉਂ ਜਾ ਰਹੇ ਹਾਂ, ਸਾਨੂੰ ਉਹ ਕਿਹੜੀਆਂ ਗੱਲਾਂ ਕਰਕੇ ਸਾਨੂੰ ਲੋਕ ਸਾਥੋਂ ਨਾਰਾਜ਼ ਨੇ, ਉਹ ਗੱਲਾਂ ਨੂੰ ਅਸੀਂ ਪੜਤਾਲ ਕਰਕੇ ਠੀਕ ਕਰਨ ਵਾਲੇ ਪਾਸੇ ਨਹੀਂ ਜਾ ਰਹੇ, ਇਸੇ ਕਰਕੇ ਪਾਰਟੀ ਦਾ ਨੁਕਸਾਨ ਹੋ
ਧੜੇ ਕਿਉਂ ਬਣਦੇ ਜਾ ਰਹੇ ਨੇ? ਇੱਕ ਤੁਹਾਡਾ ਧੜਾ ਹੋ ਗਿਆ, ਇੱਕ ਸੁਖਬੀਰ ਬਾਦਲ ਦਾ ਧੜਾ ਹੋ ਗਿਆ, ਤੇ ਹੁਣ ਤੀਜਾ ਧੜਾ ਜਿਹੜਾ ਕਿਹਾ ਜਾਂਦਾ ਹੈ ਬਿਕਰਮਜੀਤ ਸਿੰਘ ਮਜੀਠੀਆ ਦਾ।
ਰਿਹਾ। ਨਹੀਂ, ਨਾ ਕੋਈ ਬਿਕਰਮਜੀਤ ਦਾ ਧੜਾ, ਨਾ ਕੋਈ ਮੇਰਾ ਧੜਾ, ਨਾ ਕੋਈ ਮੈਂ ਕਦੇ ਪਾਰਟੀ ਦੇ ਖਿਲਾਫ ਗੱਲ ਕੀਤੀ ਸੀ, ਮੈਨੂੰ ਵੀ ਬਿਨਾਂ ਵਜ੍ਹਾ ਪਾਰਟੀ ਚੋਂ ਕੱਢਿਆ।
ਹੂੰ
ਮੈਂ ਤਾਂ ਕੋਈ ਪਾਰਟੀ ਦੇ ਖਿਲਾਫ ਕਦੇ ਗੱਲ ਹੀ ਨਹੀਂ ਕੀਤੀ, ਅੱਜ ਤਾਈਂ ਨਹੀਂ ਕੀਤੀ।
ਹੂੰ
ਤੇ ਬਿਕਰਮ ਨੇ ਵੀ ਕੋਈ ਪਾਰਟੀ ਦੇ ਖਿਲਾਫ ਤਾਂ ਨਹੀਂ ਗੱਲ ਕੀਤੀ, ਧਰਮ ਦੀ ਗੱਲ ਸੀ।
ਹੂੰ
ਸ਼੍ਰੋਮਣੀ ਕਮੇਟੀ ਤਾਂ ਇੰਡੀਪੈਂਡੈਂਟ ਬਾਡੀ ਹੈ ਸਿੱਖਾਂ ਦੀ, ਅਕਾਲ ਤਖਤ ਸਾਰੀ ਦੁਨੀਆ ਦੇ ਸਿੱਖਾਂ ਦਾ, ਭਾਵੇਂ ਕੋਈ ਕਾਂਗਰਸੀ ਹੈ, ਭਾਵੇਂ ਅਕਾਲੀ ਹੈ, ਭਾਵੇਂ ਕੋਈ ਆਪ ਚ ਹੈ, ਭਾਵੇਂ ਕੋਈ ਹੋਰ ਹੈ।
ਹੂੰ ਹੂੰ
ਤੇ ਜੇ ਬਿਕਰਮ ਜੀ ਨੇ ਅਕਾਲ ਤਖਤ ਦੇ ਬਾਰੇ ਗੱਲ ਕਹਿਤੀ ਕਿ ਸਾਰੇ ਸਿੱਖ ਇਹਨੂੰ ਠੀਕ ਨਹੀਂ ਮੰਨਦੇ ਫੈਸਲੇ ਨੂੰ, ਜਥੇਦਾਰ ਜਿਵੇਂ ਤੁਸੀਂ ਧੱਕੇ ਨਾਲ ਲਾਏ ਹੈ, ਤੇ ਕੋਈ Akali dal ਦੇ ਖਿਲਾਫ ਤਾਂ ਨਹੀਂ ਕਿਹਾ ਉਹਨੇ। Akali dal ਦੀ ਤਾਂ ਉਹਦੇ ਨਾਲ ਕੋਈ ਤਾਂ ਨਹੀਂ, ਉਹ ਤਾਂ ਸਾਰੇ ਸਿੱਖ ਕੌਮ ਦਾ ਅਕਾਲ ਤਖਤ ਆ, ਇਕੱਲੇ ਅਕਾਲੀਆਂ ਦਾ ਤਾਂ ਨਹੀਂ ਹੈਗਾ।
ਪਰ ਭੂੰਦੜ ਸਾਹਿਬ ਕਹਿੰਦੇ ਪਿੱਠ 'ਚ ਛੁਰਾ ਮਾਰਿਆ।
ਨਹੀਂ, ਫਿਰ ਇਹੀ ਗਲਤੀ ਹੈ ਨਾ, ਸੋਚੇ ਵਿਚਾਰੇ ਤੋਂ ਬਿਨਾਂ ਐਡਾ ਵੱਡਾ ਬਿਆਨ ਦੇਣਾ। ਭੂੰਦੜ ਸਾਹਿਬ ਬਾਅਦ ਚ ਮੁੱਕਰ ਵੀ ਗਏ ਸੀ, ਕਹਿੰਦੇ ਮੈਂ ਤਾਂ ਕਿਹਾ ਹੀ ਨਹੀਂ, ਐਵੇਂ ਦਫ਼ਤਰ ਵਾਲਿਆਂ ਨੇ ਬਿਆਨ ਲਾਤਾ।
ਹੂੰ ਹੂੰ
ਇਹ ਤਾਂ ਫਿਰ ਸੱਚੀ ਗੱਲ ਸਾਬਤ ਹੋ ਗਈ ਨਾ ਚੰਦੂ ਮਾਜਰਾ ਸਾਹਿਬ ਵਾਲੀ, ਜਿਹੜੀ ਅਕਾਲ ਤਖਤ ਦੇ ਉੱਤੇ ਚੰਦੂ ਮਾਜਰਾ ਸਾਹਿਬ ਨੇ ਕਿਹਾ ਸੀ ਸਾਡੇ ਬਿਆਨ ਤਾਂ ਦਫ਼ਤਰ ਵਾਲੇ ਆਪ ਹੀ ਲਾ ਆਉਂਦੇ ਆ।
ਹੂੰ
ਇਹ ਗੱਲ ਹੁਣ ਭੂੰਦੜ ਸਾਹਿਬ ਦੇ ਮਾਮਲੇ 'ਚ ਵੀ ਸਾਬਤ ਹੋ ਗਈ ਕਿ ਦਫ਼ਤਰ ਦੇ ਬਿਆਨ ਆਪ ਹੀ ਲਾ ਆਉਂਦੇ ਆ।
ਹੂੰ
ਤੇ ਐਡੇ ਐਡੇ ਵੱਡੇ ਲੀਡਰਾਂ ਦੇ ਜੇ ਆਪ ਬਿਆਨ ਲਾ ਆਉਂਦੇ ਆ, ਇਹ ਜੇ ਫਿਰ ਮਾੜੀ ਗੱਲ ਹੈਗੀ ਆ।
ਹੂੰ ਤੁਹਾਨੂੰ ਲੱਗਦਾ ਮੀਡੀਆ ਦੇ ਬਿਆਨ ਲਾ ਸਕਦਾ ਇਸ ਤਰ੍ਹਾਂ, ਜਾਂ ਤੁਹਾਡਾ ਕਦੇ ਲੱਗਿਆ ਹੋਵੇ?
ਹਾਂ, ਨਹੀਂ ਬਿਲਕੁਲ ਨਹੀਂ ਲਾ, ਨਹੀਂ ਬਿਲਕੁਲ ਨਹੀਂ ਲਾ ਸਕਦਾ। ਲਾਇਆ ਤਾਂ ਉਹਨਾਂ ਨੇ ਕਿਸੇ ਦੇ ਕਹਿਣ ਤੇ ਹੀ ਹੋਊਗਾ।
ਹੂੰ
ਨਹੀਂ, ਸਾਡੇ ਵੀ ਲੱਗ ਜਾਂਦੇ ਸੀ ਜਦੋਂ ਸਰਕਾਰ 'ਚ ਸੀਗੇ ਅਸੀਂ, ਪੰਦਰਾਂ ਸੋਲਾਂ ਜਦੋਂ ਸੀਗਾ ਮਸਲੇ, ਉਦੋਂ ਸਾਡੇ ਬਿਆਨ ਵੀ ਦਫ਼ਤਰ 'ਚੋਂ ਆਪੇ ਲਾ ਦਿੰਦੇ ਸੀ, ਆਪੇ ਲਾ ਦਿੰਦੇ ਸੀ।
ਹੂੰ ਹੂੰ ਆਪ ਹੀ ਲਾ ਦਿੰਦੇ ਸੀ।
ਜੋ ਵਿਰੋਧ ਕਰਦੇ ਆ ਤਾਂ ਫਿਰ ਨਾਰਾਜ਼ ਹੁੰਦੇ ਸੀਗੇ, ਆਪੇ ਲਾ ਦਿੰਦੇ ਸੀ।
ਹੂੰ
ਕਈ ਵਾਰੀ ਕਹਿੰਦੇ ਵੀ ਸੀ ਵੀ ਯਾਰ ਸਾਨੂੰ ਮਾੜਾ ਜਿਹਾ ਦਿਖਾ ਲਿਆ ਕਰੋ ਜਾਂ ਪੁੱਛ ਤਾਂ ਲਿਆ ਕਰੋ, ਕਈ ਵਾਰੀ ਤੁਸੀਂ ਇਹੋ ਜਿਹਾ ਲਾ ਦਿੰਦੇ ਜਿਹੜੀ ਸਾਡੇ ਪਿੰਡਾਂ 'ਚ ਪ੍ਰੋਬਲਮ ਆਉਂਦੀ ਹੈ ਸਾਨੂੰ, ਪਰ ਉਹ ਲਾ ਦਿੰਦੇ ਹੁੰਦੇ ਸੀ ਦਫ਼ਤਰ ਵਾਲੇ।
ਹੂੰ ਹੂੰ ਕੋਈ ਨਹੀਂ ਸੀ ਪੁੱਛਦੇ।
ਨਹੀਂ, ਕਹਿੰਦੇ ਸੀ, ਰੁਕ ਵੀ ਜਾਂਦੇ ਸੀ, ਕਈ ਵਾਰੀ ਹਟ ਵੀ ਜਾਂਦੇ ਸੀਗੇ, ਪਰ ਕਈ ਲਾ ਦਿੰਦੇ ਸੀਗੇ, ਕਈ ਵਾਰੀ ਸਾਰਿਆਂ ਦੀ ਲਾ ਦਿੰਦੇ ਸੀ।
ਹੂੰ ਕੀ ਕਹੀਏ ਇਹਨੂੰ, ਡਿਕਟੇਟਰਸ਼ਿਪ ਵਾਲਾ ਰਵੱਈਆ ਕਹਿ ਸਕਦੇ ਹਾਂ, ਤਾਨਾਸ਼ਾਹੀ ਵਾਲਾ?
ਆ ਬਿਲਕੁਲ, ਜੇ ਕਿਸੇ ਦਾ ਬਿਆਨ ਲਾਉਣਾ ਵੇਖੋ ਤੁਸੀਂ ਜੀ, ਉਹਨੂੰ ਪੁੱਛ ਲੈਣਾ ਚਾਹੀਦਾ, ਉਹਦੀ ਰਾਏ ਲੈ ਲੈਣੀ ਚਾਹੀਦੀ, ਉਹਨੂੰ ਵਿਖਾ ਲੈਣਾ ਚਾਹੀਦਾ।
ਹੂੰ
ਫਿਰ ਭਾਵੇਂ ਲਾਉਣਾ ਪਾਰਟੀ ਦੀ ਖੇਤ ਦੇ ਖਾਤਰ ਲਾਉਣੇ ਹੀ ਹੁੰਦੇ ਆ ਬਿਆਨ, ਇਹ ਨਹੀਂ ਕਿ ਨਹੀਂ ਲਾਉਣੇ ਹੁੰਦੇ ਸੀ।
ਹੂੰ ਹੂੰ
ਜੋ ਪਾਰਟੀ ਦੇ ਨਾਲ ਜਦੋਂ ਅਸੀਂ ਪਾਰਟੀ ਦੇ ਵਿੱਚ ਹੈ, ਪਾਰਟੀ ਦਾ ਰਾਜ ਭਾਗ ਮੰਨਦੇ ਆ ਜਾਂ ਪਾਰਟੀ ਲਈ ਕੰਮ ਕਰਦੇ ਆ, ਤਾਂ ਬਿਆਨ ਤਾਂ ਲੀਡਰਾਂ ਦੇ ਲੱਗਣੇ ਹੁੰਦੇ ਆ, ਪਰ ਥੋੜਾ ਜਿਹਾ ਵਿਖਾ ਲਿਆ ਜਾਵੇ, ਹੋ ਸਕਦਾ ਉਦੋਂ ਚੰਗਾ ਲੱਗ ਜੇ।
ਹੂੰ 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 ਪਰ ਤੁਹਾਡੇ ਨਾਲ ਕਿਹੜੀ ਗੱਲੋਂ ਵਿਗੜੀ ਸੀਗੀ ਜੇ ਆਪਾਂ ਪਹਿਲਾਂ ਗੱਲ ਕਰ
ਨਹੀਂ, ਮੇਰੇ ਵੱਲੋਂ ਕੋਈ ਨਹੀਂ ਵਿਗੜੀ ਹੈਗੀ। ਜਿਹੜੀ ਮੁੱਢ ਵੱਜਿਆ ਜਿੱਥੋਂ ਵਿਗੜਨ ਦਾ, ਉਹ ਤਾਂ ਸੀਗਾ ਪਾਰਟੀ ਦੇ ਵਿੱਚ ਮੈਂ ਕਿਹਾ ਸੀ ਵੀ ਇੱਕ ਫੈਸਲਾ ਕਰ ਲਓ, ਜਾਂ ਤਾਂ ਕਿਸੇ ਨੂੰ ਵੀ ਦੋ ਟਿਕਟਾਂ ਨਾ ਦਿਓ, ਇੱਕ ਟਿਕਟ ਹੀ ਦਿਓ, ਜਿਹੜੀ ਮਰਜ਼ੀ ਲੜ ਲੈ, ਪੁੱਤ ਲੜ ਲੈ, ਪਿਓ ਲੜ ਲੈ, ਭਰਾ ਲੜ ਲੈ, ਘਰ ਵਾਲੀ ਲੜ ਲੈ, ਜਿਹੜਾ ਮਰਜ਼ੀ ਲੜ ਲੈ, ਇੱਕੋ ਟਿਕਟ ਲੜੋ, ਫੈਸਲਾ ਕਰ ਲਓ।
ਹੂੰ ਹੂੰ ਹੂੰ
ਚੱਲ ਜੇ ਬਾਹਲਾ ਕਰਦੇ ਹਾਂ ਅਸੀਂ ਪ੍ਰਧਾਨ ਨੂੰ ਛੋੜ ਦੇ ਦਿੰਦੇ ਹਾਂ Akali dal ਦੇ ਨੂੰ, ਤੇ ਬਾਕੀ ਸਾਰਿਆਂ ਤੇ ਲਾਗੂ ਕਰ ਦਿਓ।
ਹੂੰ
ਕਹਿੰਦੇ ਠੀਕ ਹੈ।
ਫਿਰ ਮੈਂ ਕਿਹਾ ਫੈਸਲਾ ਕਰ ਲਓ ਕਿ ਦੋ ਕਿਸੇ ਨੂੰ ਵੀ ਨਹੀਂ ਦੇਣੀਆਂ। ਕਹਿੰਦੇ ਨਹੀਂ, ਉਹ ਤਾਂ ਨਹੀਂ ਹੋ ਸਕਦਾ ਜੀ, ਦੇਣੀਆਂ ਪੈਣਗੀਆਂ। ਮੈਂ ਕਿਹਾ ਜੇ ਤੁਸੀਂ ਹੋਰਾਂ ਨੂੰ ਦੋ ਦੋ ਦੇਣੀਆਂ ਤਾਂ ਸਾਨੂੰ ਵੀ ਦੋ ਦੇ ਦਿਓ, ਸਾਡਾ ਰਾਈਟ ਹੈ। ਮੈਂ ਮੌੜ ਤੇ ਕੰਮ ਕਰਦਾ, ਮੇਰਾ ਬੇਟਾ ਰਾਮਪੁਰਾ ਫੂਲ ਤੇ ਕੰਮ ਕਰਦਾ, ਦੋਨਾਂ ਨੂੰ ਟਿਕਟਾਂ ਦੇ ਦਿਓ, ਦੋਨੇ ਤੁਹਾਨੂੰ ਜਿੱਤ ਕੇ ਦੇਵਾਂਗੇ। ਕਹਿੰਦੇ ਨਹੀਂ, ਤੁਹਾਡਾ ਤਾਂ ਤੁਸੀਂ ਦੋਨੇ ਨਹੀਂ ਜਿੱਤ ਸਕਦੇ, ਫਲਾਨੇ ਫਲਾਨੇ ਬੰਦੇ ਦੋਨੇ ਜਿੱਤ ਸਕਦੇ ਆ। ਮੈਂ ਕਿਹਾ ਵੀ ਇਹ ਕੀ ਪਤਾ। ਪਰ ਜਦੋਂ ਰਿਜ਼ਲਟ ਆਏ ਫਿਰ ਅਸੀਂ ਤਾਂ ਥੋੜੀ ਜਿਹੀ ਵੋਟ ਤੇ ਹਰੇ, ਪੰਜ ਚਾਰ ਹਜ਼ਾਰ ਵੋਟ ਤੇ ਹਰੇ, ਤੇ ਦੂਜੇ ਤਾਂ ਤੀਹ ਤੀਹ ਹਜ਼ਾਰ ਵੋਟ ਤੇ ਹਰੇ, ਜ਼ਮਾਨਤਾਂ ਹੀ ਜ਼ਬਤ ਹੋ ਗਈਆਂ। ਜਿਹਦੀ ਸਾਡੀ ਟਿਕਟ ਕੱਟ ਕੇ ਦਿੱਤੀ ਉਹਦੀ ਵੀ ਜ਼ਮਾਨਤ ਜ਼ਬਤ ਹੋ ਗਈ ਉੱਥੇ। ਤੇ ਉੱਥੋਂ ਸਾਡਾ ਥੋੜਾ ਥੋੜਾ ਸ਼ੁਰੂ ਹੋਇਆ। ਉੱਥੋਂ ਮੇਰਾ ਬੇਟਾ, ਮੈਂ ਨਹੀਂ ਨਾਰਾਜ਼ ਹੋਇਆ, ਮੇਰਾ ਬੇਟਾ ਨਾਰਾਜ਼ ਹੋ ਗਿਆ ਇਹਨਾਂ ਨਾਲ। ਉਦੋਂ ਬਾਅਦ ਫਿਰ ਜਦੋਂ ਹੁਣ ਬਾਏ ਉਹਨਾਂ ਨੇ ਟਿਕਟ ਲਈ ਹੈ ਚੌਵੀ ਚ ਆ ਕੇ ਪਾਰਲੀਮੈਂਟ ਦੀ Bjp ਤੋਂ, ਉਦੋਂ ਮੈਂ ਉਹਨਾਂ ਨੂੰ ਕਹਿਤਾ ਸੀ ਵੀ ਭਾਈ ਉਹ ਨਾਰਾਜ਼ ਆ ਤੁਹਾਡੇ ਨਾਲ, ਉਹਨੂੰ ਮਨਾ ਲਓ ਜਾ ਕੇ, ਤੁਸੀਂ ਜਾ ਵੜੋ, ਉਹ ਜਾ ਕੇ ਮਨਾ ਲਓ।
ਸੁਖਬੀਰ ਜੀ ਨੂੰ ਕਿਹਾ ਸੀ,
ਹੈ ਸੁਖਬੀਰ ਜੀ ਨੂੰ ਵੀ ਕਿਹਾ ਸੀ, ਭੂੰਦੜ ਸਾਹਿਬ ਨੂੰ ਵੀ ਕਿਹਾ ਸੀ, ਦੱਸਤਾ ਸੀ ਉਹਨਾਂ ਨੂੰ ਸਾਰਾ ਕੁਝ ਕਿ ਉਹ ਜਾ ਸਕਦੇ ਹੋ ਤੇ ਤੁਸੀਂ ਉਹਨਾਂ ਨੂੰ ਮਨਾ ਲਓ। ਮੈਨੂੰ ਕਹਿੰਦੇ ਕਰਦੇ ਆ ਕੋਸ਼ਿਸ਼ ਅਸੀਂ, ਪਰ ਉਹਨੇ ਕੋਈ ਕੋਸ਼ਿਸ਼ ਨਹੀਂ ਕੀਤੀ। ਫਿਰ ਉਧਰ ਚਲੇ ਗਏ, ਚਲੋ ਉਧਰੋਂ ਜਾ ਕੇ ਇਹਨਾਂ ਨੇ ਟਿਕਟ Bjp ਨੇ ਦੇਤੀ ਇਹਨਾਂ ਨੂੰ, ਉਧਰੋਂ ਲੜਦੇ।
ਤੁਸੀਂ ਕਿਹਾ ਸਲਾਹਕਾਰ ਮਰਾ ਰਹੇ ਨੇ ਵੱਡੇ ਲੀਡਰਾਂ ਨੂੰ, ਮਾੜੇ ਸਲਾਹਕਾਰ ਮਰਾ ਦਿੰਦੇ ਨੇ। Akali dal ਦੇ ਸਲਾਹਕਾਰ ਮਾੜੇ ਨੇ, ਸੁਖਬੀਰ ਬਾਦਲ ਦੇ ਆਲੇ ਦੁਆਲੇ ਨੇ ਜਿਹੜੇ।
ਨਹੀਂ, ਮੈਂ Akali dal ਦੇ ਸਲਾਹਕਾਰਾਂ ਦੀ ਨਹੀਂ ਮੈਂ ਗੱਲ ਕਰਦਾ। ਵੇਖੋ ਫਰਕ ਹੈ ਬਹੁਤ ਵੱਡਾ। ਸਰਦਾਰ Parkash singh badal ਦੇ ਵੇਲੇ ਵੀ ਝਗੜੇ ਹੁੰਦੇ ਰਹੇ, Akali dal ਅੱਡ ਵੀ ਬਣਦੇ ਰਹੇ, ਲੀਡਰ ਰੁੱਸਦੇ ਵੀ ਰਹੇ ਤੇ ਫਿਰ ਮੰਨਦੇ ਵੀ ਰਹੇ। ਉਹ ਆਪ ਨਹੀਂ ਸੀ ਮਨ 'ਚ ਕੁਛ ਰੱਖਦੇ, ਨਾ ਕਿਸੇ ਨੂੰ ਕੋਈ ਕੌੜੀ ਗੱਲ ਕਹਿੰਦੇ ਸੀ, ਸੁਣ ਸਭ ਦੀ ਲੈਂਦੇ ਸੀ, ਫਿਰ ਜਿਹੜੀ ਠੀਕ ਹੁੰਦੀ ਸੀ ਉਹ ਕਰ ਲੈਂਦੇ ਸੀ ਰਾਏ ਕਰਕੇ। ਉਹ ਆਪਦੇ ਸਾਥੀਆਂ ਦੀ ਰਾਏ ਤੋਂ ਬਿਨਾਂ ਕਦੇ ਕੋਈ ਫੈਸਲਾ ਨਹੀਂ ਸੀ ਕਰਦੇ। ਇੱਥੇ ਹੁਣ ਸੀਨੀਅਰ ਸਾਥੀ ਤਾਂ ਸਾਰੇ ਆਊਟ ਹੀ ਹੈ, ਹੁਣ ਫੈਸਲਾ ਦੇਣ ਵਾਲੇ ਅਣਸਿੱਖੀਏ ਬੰਦੇ ਹੋ ਗਏ। ਦੋ ਤਰ੍ਹਾਂ ਦੀ ਲੋਕ ਹੁੰਦੇ ਨੇ, ਇੱਕ ਹੁੰਦੇ ਨੇ ਸੱਚੀ ਗੱਲ ਕਹਿਣ ਵਾਲੇ, ਉਹ ਪਾਰਟੀ ਦਾ ਭਲਾ ਕਰਦੇ ਹੁੰਦੇ ਨੇ, ਜਿਹੜੇ ਲੀਡਰ ਨੂੰ ਆ ਕੇ ਸੱਚੀ ਗੱਲ ਕਹਿ ਦੇਣ, ਭਾਵੇਂ ਲੀਡਰ 'ਚ ਕਸੂਰ ਹੈ ਭਾਵੇਂ ਕੋਈ ਹੋਰ ਬੰਦਿਆਂ 'ਚ ਕਸੂਰ ਹੈ, ਉਹ ਪ੍ਰਧਾਨ ਨੂੰ ਦੱਸ ਦੇਣ ਕਿ ਆਹ ਹੈ ਜੀ ਇਹਨੂੰ ਠੀਕ ਕਰੋ, ਉਹ ਉਹ ਫਿਰ ਜੇ ਉਹ ਗੱਲ ਠੀਕ ਕਰ ਲਈ ਜਾਂਦੀ ਹੈ ਤਾਂ ਵਧੀਆ ਹੋ ਜਾਂਦਾ। ਇੱਕ ਹੁੰਦੇ ਚਾਪਲੂਸ ਲੋਕ, ਜਿਨ੍ਹਾਂ ਨੇ ਵੀ ਪ੍ਰਧਾਨ ਦੀ ਚਾਪਲੂਸੀ ਕਰਨੀ ਹੈ ਵੀ ਬੜਾ ਜੀ ਫੱਟੇ ਚੱਕ ਤੇ ਪ੍ਰਧਾਨ ਜੀ ਤਾਂ ਅੱਜ ਤੁਸੀਂ ਬਿਆਨ ਦਿੱਤਾ, ਹਨੇਰੀ ਲਿਆਤੀ, ਅੱਜ ਤੁਸੀਂ ਆਹ ਫੈਸਲਾ ਕੀਤਾ, ਫੱਟੇ ਚੱਕ ਤੇ ਲੋਕ ਬੜੇ ਖੁਸ਼ ਹੈ। ਉਹ ਚਾਪਲੂਸ ਲੋਕ ਹੁੰਦੇ ਆ। ਜਿਹੜਾ ਬੰਦਾ ਚਾਪਲੂਸਾਂ ਦੀ ਸੁਣਨ ਲੱਗ ਗਿਆ ਉਦੋਂ ਫਿਰ ਪਾਰਟੀ 'ਚ ਨਿਘਾਰ ਆ ਜਾਊਗਾ।
ਸੁਖਬੀਰ ਬਾਦਲ ਚਾਪਲੂਸਾਂ ਦੀ ਸੁਣਦੇ ਨੇ?
ਉਦੋਂ ਜਿਹੜਾ ਬੰਦਾ ਸੱਚਾਈ ਵਾਲੀ ਗੱਲ ਨੂੰ ਸੁਣ ਕੇ ਹਜਮ ਕਰਨ ਲੱਗ ਗਿਆ ਤੇ ਉਹ ਤੇ ਅਮਲ ਕਰਨ ਲੱਗ ਗਿਆ, ਉਹ ਕਾਮਯਾਬ ਰਹੂਗਾ। ਬਾਦਲ ਸਾਹਿਬ ਪੰਜਾਹ ਸਾਲ ਇਸੇ ਕਰਕੇ ਕਾਮਯਾਬ ਰਹੇ ਸਿਆਸਤ 'ਚ, ਪੰਜ ਵਾਰੀ ਮੁੱਖ ਮੰਤਰੀ ਬਣੇ, ਉਹ ਸੱਚਾਈ ਤੇ ਪਹਿਰਾ ਜ਼ਿਆਦਾ ਦਿੰਦੇ ਸੀ। ਇਸ ਵੇਲੇ ਜਿਹੜੀਆਂ ਸਥਿਤੀਆਂ ਹੈਗੀਆਂ, ਇਹ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸਲ ਜਿਹੜੀ ਪ੍ਰੋਬਲਮ।
ਹੂੰ ਸੁਖਬੀਰ ਬਾਦਲ ਨਹੀਂ ਸੁਣਦੇ?
ਨਹੀਂ, ਨਾ ਸੁਣਨ ਕਰਕੇ ਇਹ ਨੌਬਤ ਆਈ ਹੈ ਨਾ, ਨਾ ਰਾਏ ਕਰਨ ਕਰਕੇ ਤੇ ਨਾ ਸੁਣਨ ਕਰਕੇ ਰਾਏ ਨੇ। ਹੁਣ ਤੁਸੀਂ ਪਾਰਟੀ ਪ੍ਰਧਾਨ ਨੂੰ ਸਾਰੇ ਇਖਤਿਆਰ ਹੁੰਦੇ ਆ, ਟਿਕਟਾਂ ਪਾਰਟੀ ਪ੍ਰਧਾਨ ਦੀ ਮਰਜ਼ੀ ਨਾਲ ਵੰਡੀਆਂ ਜਾਂਦੀਆਂ ਹੁੰਦੀਆਂ।
ਹੂੰ ਹੂੰ
ਟਿਕਟਾਂ ਪ੍ਰਧਾਨ ਜੇ ਚਾਹਵੇ ਤਾਂ ਜਿਹਨੂੰ ਮਰਜ਼ੀ ਦੇ ਲੈ, ਕੋਈ ਰੋਕਦਾ ਨਹੀਂ ਹੁੰਦਾ ਪਾਰਟੀ ਦੇ ਵਿੱਚ।
ਹੂੰ
ਜੇ ਟਿਕਟਾਂ ਅਸੀਂ ਇਕੱਲੇ ਹੀ ਅਨਾਉਂਸ ਕਰ ਦਈਏ, ਕੋਈ ਲੁਧਿਆਣੇ ਜਾ ਕੇ ਕਰ ਦਈਏ, ਕੋਈ ਅੰਮ੍ਰਿਤਸਰ ਕਰ ਦਈਏ, ਕੋਈ ਜਲੰਧਰ ਜਾ ਕੇ ਕਰ ਦਈਏ, ਉਹ ਫਿਰ ਪਾਰਟੀ 'ਚ ਲੋਕ ਸੋਚਦੇ ਵੀ ਇਹਨਾਂ ਤੋਂ ਕੋਈ ਪੁੱਛਦਾ ਹੀ ਨਹੀਂ ਯਾਰ, ਪ੍ਰਧਾਨ ਜਿੱਥੇ ਮਰਜ਼ੀ ਟਿਕਟ ਅਨਾਉਂਸ ਕਰ ਦਿੰਦਾ।
ਹੂੰ
ਫਿਰ ਪਾਰਲੀਮੈਂਟਰੀ ਬੋਰਡ ਹੁੰਦਾ, ਵਰਕਿੰਗ ਕਮੇਟੀ ਹੁੰਦੀ ਹੈ, ਕੋਰ ਕਮੇਟੀ, ਉਹਦਾ ਕੀ ਫਾਇਦਾ ਹੋਇਆ?
ਹੂੰ
ਸੋ ਇਸ ਕਰਕੇ ਜੇ ਪਾਰਟੀ ਦੀ ਰਾਏ ਦੇਖੋ, ਇੱਕ ਬੰਦੇ ਨੇ ਇੱਕ ਫੈਸਲਾ ਕਰ ਲਿਆ, ਜੇ ਦਸ ਬੰਦੇ ਇਕੱਠੇ ਹੈਗੇ, ਅੱਠ ਕਹਿੰਦੇ ਆਹ ਠੀਕ ਹੈ, ਦੋ ਕਹਿੰਦੇ ਨਹੀਂ, ਅੱਠ ਵਾਲਿਆਂ ਦੀ ਗੱਲ ਠੀਕ ਹੈ ਨਾ, ਉਹ ਕੰਮ ਕਰਦੇ ਉਹ ਪਾਸ ਹੋਊਗਾ।
ਹੂੰ ਹੂੰ
ਤੇ ਜੇ ਤੁਸੀਂ ਕਿਸੇ ਨੂੰ ਪੁੱਛਦੇ ਹੀ ਨਹੀਂ ਫਿਰ ਗਲਤ ਵੀ ਹੋ ਸਕਦਾ ਫੈਸਲਾ।
ਹੂੰ ਪਰ ਉਹ ਤਾਂ ਕਹਿੰਦੇ ਸੁਧਾਰ ਲਹਿਰ ਵਾਲੇ ਜਿੰਨੇ ਵੀ ਨੇ, ਭਾਵੇਂ ਤੁਸੀਂ ਹੋ ਭਾਵੇਂ ਚੰਦੂ ਮਾਜਰਾ ਨੇ, ਉਹ ਕਹਿੰਦੇ Bjp ਦੇ ਇਸ਼ਾਰਿਆਂ ਤੇ ਸਾਰਾ ਕੁਝ ਕਰ ਰਹੇ ਹੋ ਤੁਸੀਂ।
ਵੇਖੋ, ਇਹ ਗੱਲਾਂ ਕਹਿਣੀਆਂ ਨਹੀਂ ਚਾਹੀਦੀਆਂ ਉਹਨਾਂ ਨੂੰ।
ਜਾਂ ਤਾਂ ਸਾਬਤ ਕਰ ਦੇਣ Bjp ਨੇ ਸਾਡੀ ਕਦੇ ਟੈਲੀਫੋਨ ਤੇ ਗੱਲ ਹੋਈ ਹੋਵੇ, ਕਦੇ ਅਸੀਂ Bjp ਦੇ ਲੀਡਰ ਨੂੰ ਕਿਸੇ ਨੂੰ ਮਿਲੇ ਹੋਈਏ ਕਿਤੇ, ਸਾਬਤ ਕਰ ਦੇਣ ਕਿਸੇ ਨੂੰ ਵੀ, ਟੈਲੀਫੋਨ ਤੇ ਕਰ ਦੇਣ, ਮਿਲੇ ਕਰ ਦੇਣ, ਦੋ ਗੱਲਾਂ।
ਹੂੰ ਹੂੰ
ਦੂਜੀ ਗੱਲ, Bjp ਨਾਲ ਤਾਂ ਅਸੀਂ ਰਹੇ ਹਾਂ ਵੀਹ ਸਾਲ ਇਕੱਠੇ, ਵੀਹ ਸਾਲ ਅਸੀਂ ਇਕੱਠੇ ਰਹੇ ਹਾਂ Bjp, ਬਾਈ ਤਾਈਂ ਤਾਂ ਇਕੱਠੇ ਰਹੇ ਹਾਂ ਨਾ, ਉੱਨੀ ਤਾਈਂ ਉੱਨੀ ਤਾਈਂ ਇਕੱਠੇ ਰਹੇ ਹਾਂ, ਛਿਆਨਵੇਂ ਤੋਂ ਲੈ ਕੇ ਉੱਨੀ ਤੇ ਚਾਰ ਤੇਈ ਸਾਲ, ਤੇਈ ਸਾਲ ਅਸੀਂ ਇਕੱਠੇ ਰਹੇ ਹਾਂ।
ਹੂੰ ਹੂੰ ਹੂੰ
ਉਦੋਂ Bjp ਕੌੜੀ ਸੀ ਤੇ ਹੁਣ Bjp ਮਿੱਠੀ ਸੀ, ਹੁਣ ਕੌੜੀ ਹੋ ਗਈ Bjp. ਇਹ ਕੱਲ ਨੂੰ ਫਿਰ Bjp ਨਾਲ ਲੜਨਾ ਪਿਆ, ਫਿਰ ਕੀ ਕਰਨਗੇ? ਫਿਰ ਕੀ ਕਰਨਗੇ?
ਰਲਣਗੇ Bjp ਨਾਲ?
ਸਰਨਾ ਹੀ ਨਹੀਂ ਕਿਸੇ ਨੂੰ ਸੈਂਟਰ ਤੇ ਬਿਨਾਂ, ਸਰਕਾਰ ਹੀ ਨਹੀਂ ਬਣਦੀ ਪੰਜਾਬ 'ਚ, ਜ਼ੋਰ ਲਾ ਲੈ ਜਿਹੜਾ ਮਰਜ਼ੀ, ਜਿੰਨਾ ਚਿਰ Bjp ਨਾਲ ਸਮਝੌਤਾ ਨਹੀਂ ਕਰਦੇ ਪੰਜਾਬ 'ਚ ਜਿੱਤਦੇ ਨਹੀਂ।
ਤੁਸੀਂ ਕਹਿੰਦੇ ਹੋ Bjp ਨਾਲ ਸਮਝੌਤਾ ਕਰਨਾ ਹੀ ਪੈਣਾ, ਉਸ ਤੋਂ ਬਾਅਦ ਜਿਹੜਾ ਤਾਂ ਜਿੱਤ ਸਕਦੇ ਹਾਂ।
ਨਹੀਂ ਵੇਖੋ,
ਇਸੇ ਕਰਕੇ ਉਹ ਤੁਹਾਨੂੰ ਕਹਿੰਦੇ ਨੇ, ਉਹ ਕਹਿੰਦੇ ਤੁਸੀਂ ਹੋ ਗਏ, ਚੰਦੂ ਮਾਜਰਾ ਹੋ ਗਏ, ਕਹਿੰਦੇ ਤੁਸੀਂ ਵਕਾਲਤ ਕਰਦੇ ਰਹੇ ਹੋ Bjp ਨਾਲ ਸਮਝੌਤਾ ਕਰਨ ਦੀ।
ਅਸੀਂ ਉੱਨੀ 'ਚ ਅਸੀਂ ਚੌਵੀ 'ਚ ਹੀ ਵਕਾਲਤ ਕੀਤੀ ਸੀ, ਅਸੀਂ ਚੌਵੀ 'ਚ ਵਕਾਲਤ ਕੀਤੀ ਸੀ ਵੀ ਸਮਝੌਤਾ ਕਰ ਲਓ, ਕੰਧ ਤੇ ਲਿਖਿਆ ਪਿਆ ਆਪਾਂ ਜਿੱਤੇ ਪਏ ਆ।
ਹੂੰ
ਨਹੀਂ ਮੰਨੀ ਸਾਡੀ ਗੱਲ, ਦਸ ਸੀਟਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ, ਬੇਇੱਜ਼ਤੀ ਨਹੀਂ ਹੋਈ ਪਾਰਟੀ ਦੀ?
ਹੂੰ
ਹਾਂਜੀ, ਤੇ ਜੇ ਵੋਟਾਂ ਜੋੜ ਲਈਏ ਤਾਂ ਅਸੀਂ ਨੌ ਸੀਟਾਂ ਜਿੱਤਦੇ ਹਾਂ, ਦੋਨਾਂ ਦੀਆਂ ਮਾੜੀ ਸਥਿਤੀ 'ਚ ਵੀ ਵੋਟਾਂ ਜੋੜ ਲਈਏ ਨੌ ਸੀਟਾਂ ਜਿੱਤਦੇ ਹਾਂ।
ਹੂੰ
ਤੇ ਫਿਰ ਦੇਖੋ, ਹਮੇਸ਼ਾ ਜਿੱਤ ਨੂੰ ਮੰਨਦੇ ਆ ਲੋਕ, ਹਾਰਾਂ ਨੂੰ ਨਹੀਂ ਮੰਨਦੇ ਲੋਕ।
ਹੂੰ
ਜਿਹਦੇ ਜੇਤੂ ਨੂੰ ਜਰਨੈਲ ਗਿਣਿਆ ਜਾਂਦਾ, ਹਾਰਨ ਵਾਲੇ ਨੂੰ ਕੋਈ ਨਹੀਂ ਪੁੱਛਦਾ ਇੱਥੇ ਦੁਨੀਆ 'ਚ। ਤੇ ਜੇ ਅੱਜ ਜਿੱਤੇ ਹੁੰਦੇ ਆ, ਸਾਡਾ ਪੰਜਾਬ 'ਚ ਨਕਸ਼ਾ ਹੀ ਹੋਰ ਹੁੰਦਾ। ਤੇ ਫਿਰ ਜੇ ਇਹਨਾਂ ਨੇ ਜਿਤਾ ਨਾ ਲਿਆ ਇਕੱਲਾ Akali dal, ਫਿਰ ਕਿਹੜੇ ਸਿਧਾਂਤ, ਕਿਹੜੇ ਸਿਧਾਂਤਾਂ ਦੀ ਗੱਲ ਕਰਦੇ ਹੋ?
ਪਰ ਉਹ ਕਹਿੰਦੇ ਸਿਧਾਂਤਾਂ ਕਰਕੇ ਅਸੀਂ Bjp ਨਾਲ ਸਮਝੌਤਾ ਨਹੀਂ ਕਰ ਰਹੇ, ਪੰਥਕ ਸਿਧਾਂਤਾਂ ਕਰਕੇ ਕਹਿੰਦੇ ਅਸੀਂ ਨਹੀਂ ਕਰ ਰਹੇ।
ਕਿਹੜੇ ਸਿਧਾਂਤਾਂ ਦੀ ਗੱਲ ਕਰਦੇ? ਪੰਥਕ ਸਿਧਾਂਤ ਆਹ ਪੰਥਕ ਸਿਧਾਂਤ ਆ ਵੀ ਚੱਕ ਕੇ ਧੱਕੇ ਨਾਲ ਅਕਾਲ ਤਖਤ ਦੇ ਜਥੇਦਾਰ ਨੂੰ ਲਾਹ ਦਿਓ ਜਦੋਂ ਮਰਜ਼ੀ, ਇਹ ਪੰਥਕ ਸਿਧਾਂਤ ਆ ਸਾਡੇ।
ਹੂੰ ਹੂੰ
ਸਾਰਾ ਪੰਜਾਬ ਸਿੱਖ ਉਲਟ ਹੋਏ ਬੈਠੇ ਆ, ਉਹ ਕਹਿੰਦੇ ਅਸੀਂ ਸਹੀ ਆ ਸਾਰੇ। ਤੜਕੇ ਢਾਈ ਵਜੇ ਜਾ ਕੇ ਉੱਥੇ, ਨਹੀਂ ਢਾਈ ਵਜੇ ਜਾ ਕੇ ਅਕਾਲ ਤਖਤ ਜਥੇਦਾਰ ਬਹਾ ਦਿਓ, ਇਹ ਪੰਥਕ ਸਿਧਾਂਤ ਕੀ ਕੀ ਤੁਹਾਡੇ ਮਗਰ ਪਿਆ ਕੋਈ?
ਉਹਨਾਂ ਦਾ ਢਾਈ ਵਜੇ
ਕਿਉਂ ਡਰਦੇ ਆ ਤੁਸੀਂ? ਦਿਨੇ ਦਸ ਵਜੇ ਦਾ ਟਾਈਮ ਦਿੱਤਾ, ਦਸ ਵਜੇ ਉਹਨੂੰ ਬਣਾਓ ਉੱਥੇ, ਤੁਸੀਂ ਸਾਰੀਆਂ ਸੰਪਰਦਾਵਾਂ ਸੱਦੋ, ਭਾਵੇਂ ਚਾਰ ਦਿਨ ਹੋਰ ਲਾ ਲਓ, ਤਾਂ ਕੀ ਫਰਕ ਪੈਂਦਾ?
ਹੂੰ ਡਰਦੇ ਮਾਰਿਆਂ ਨੇ ਢਾਈ ਵਜੇ ਕਰਿਆ।
ਨਹੀਂ ਤੇ ਹੋਰ ਰਾਤ ਨੂੰ ਸਰਦਾਰ ਭਗਤ ਸਿੰਘ ਨੂੰ ਫਾਂਸੀ ਦੇ ਦਿੱਤੀ ਜੇਲ੍ਹ 'ਚ ਇੱਕ ਦਿਨ ਪਹਿਲਾਂ।
ਹੂੰ
ਕਿਉਂ ਦਿੱਤੀ? ਡਰਦਿਆਂ ਨੇ, ਅੰਗਰੇਜ਼ਾਂ ਨੇ।
ਹੂੰ
ਉਹ ਤਾਂ ਕਿੱਡੀ ਵੱਡੀ ਤਾਕਤ ਸੀਗੀ। ਡਰਦਿਆਂ ਨੇ ਰਾਤੇ ਰਾਤ ਲਿਆ ਕੇ ਫਿਰੋਜ਼ਪੁਰ ਸੰਸਕਾਰ ਕੀਤਾ, ਲਾਹੌਰ ਨਹੀਂ ਕੀਤਾ, ਦਰਿਆ ਸਤਲੁਜ ਦਰਿਆ ਦੇ ਕੰਢੇ ਫਿਰੋਜ਼ਪੁਰ ਕੀਤਾ ਡਰਦਿਆਂ ਨੇ ਰਾਤ ਨੂੰ ਲਿਆ ਕੇ, ਡਰਦਿਆਂ ਨੇ ਕੀਤਾ ਨਾ।
ਹੂੰ ਹੂੰ
ਇਹੀ ਸਥਿਤੀ ਅਸੀਂ ਪੈਦਾ ਕਰੀ ਜਾਂਦੇ ਹਾਂ ਆਪਦੀ।
ਡਰਦਿਆਂ ਨੇ ਜਥੇਦਾਰ ਲਾਤੇ ਢਾਈ ਵਜੇ।
ਨਹੀਂ ਕੀ ਕੀ ਲੋੜ ਪਈ ਸਾਨੂੰ? ਤੁਸੀਂ ਢੋਲ ਵਜਾ ਕੇ ਕਰਦੇ ਹੋ ਉਹਨੂੰ, ਲੋਕਾਂ ਨੂੰ ਸਾਰਿਆਂ ਨੂੰ ਸੱਦੋ।
ਹੂੰ
ਦੇਖੋ, ਜਥੇਦਾਰ ਤਾਂ ਸਾਰਿਆਂ ਦਾ ਨਾ, ਇਹ ਤਾਂ ਤੁਹਾਨੂੰ ਵੀ ਪਤਾ, ਕੋਈ ਕੱਲਾ ਅਕਾਲੀਆਂ ਦਾ ਨਹੀਂ ਹੁੰਦਾ ਜਥੇਦਾਰ।
ਹੂੰ ਹੂੰ
ਜਿਹੜਾ ਅਕਾਲ ਤਖਤ ਦਾ ਜਥੇਦਾਰ ਜਦ ਹੈਗਾ, ਉਹ ਤਾਂ ਸਾਰਿਆਂ ਦਾ ਜਥੇਦਾਰ ਹੈ, ਸਿੱਖ ਕੌਮ ਦਾ, ਭਾਵੇਂ ਦੁਨੀਆ 'ਚ ਕਿਤੇ ਸਿੱਖ ਬੈਠਾ, ਭਾਵੇਂ ਕਾਂਗਰਸ 'ਚ ਹੈ ਸਿੱਖ।
ਹੂੰ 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 ਹੂੰ
ਤੇ ਫਿਰ ਤੁਸੀਂ ਇਕੱਲੇ ਚੋਰੀ ਉੱਥੇ ਸਾਰੇ Akali dal ਦਾ ਵੀ ਨਹੀਂ ਗਿਆ, ਕੋਈ ਪੱਗ ਦੇਣ ਤਾਂ Akali dal ਦਾ ਵੀ ਨਹੀਂ ਗਿਆ ਉੱਥੇ।
ਹੂੰ ਪਰ ਤੁਹਾਡੇ ਪੁਰਾਣੇ ਸਾਥੀ ਨੇ Virsa singh valtoha ਦੀ Interview ਕੀਤੀ, ਉਹ ਕਹਿੰਦੇ ਜਥੇਦਾਰ ਕਹਿੰਦੇ ਅਕਾਲੀਆਂ ਦੇ ਹੀ ਨੇ, ਕਹਿੰਦੇ ਜਿਹੜੇ ਕਾਂਗਰਸ ਦੇ ਵਿੱਚ ਨੇ ਉਹਨਾਂ ਨੂੰ ਤਾਂ ਕਹਿੰਦੇ ਮੈਂ ਸਿੱਖ ਮੰਨਦਾ ਹੀ ਨਹੀਂ।
ਨਹੀਂ ਚਲੋ, ਸਾਡੇ ਮੰਨਣ ਨਾਲ ਬੇਮੰਨਣ ਨਾਲ ਵਲਟੋਹਾ ਸਾਹਿਬ ਦੀ ਵਿਚਾਰਿਆਂ ਦੀ ਆਪਣੀ ਮਰਜ਼ੀ ਹੈ, ਮੈਂ ਕੋਈ ਉਹਨਾਂ ਦੇ ਬਿਆਨ ਤੇ ਕਿੰਤੂ ਪਰੰਤੂ ਨਹੀਂ ਕਰਦਾ, ਉਹਨਾਂ ਦੀ ਆਪਣੀ ਮਰਜ਼ੀ ਹੈ। ਦੇਖੋ, ਅਕਾਲ ਤਖਤ ਦਾ ਜਥੇਦਾਰ ਤਾਂ ਸਾਰੇ ਸਿੱਖਾਂ ਦਾ ਹੀ ਹੈ, ਚਾਹੇ ਮੰਨੀਏ ਅਸੀਂ ਨਾ ਮੰਨੀਏ, ਉਹ ਸਾਡੇ ਮੰਨਣ ਬੇਮੰਨਣ ਨਾਲ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਇੱਥੇ ਜਾ ਕੇ ਪ੍ਰੋਬਲਮ ਆਉਂਦੀ ਹੈ ਨਾ, ਅਸੀਂ ਅਕਾਲ ਤਖਤ ਨੂੰ ਉਹਦੇ ਜੇਬ 'ਚ ਪਾਈ ਫਿਰਦੇ ਹਾਂ।
ਹੂੰ
ਅਕਾਲ ਤਖਤ ਤਾਂ ਸਾਰੇ ਸਿੱਖ ਕੌਮ ਦਾ, ਚਾਹੇ ਕੋਈ ਕਾਂਗਰਸ 'ਚ ਹੈ, ਚਾਹੇ Akali dal 'ਚ ਹੈ, ਚਾਹੇ Bjp 'ਚ ਹੈ, ਚਾਹੇ ਕਮਿਊਨਿਸਟਾਂ 'ਚ ਹੈ, ਚਾਹੇ ਆਪ ਵਾਲਿਆਂ 'ਚ ਹੈ, ਉਹਨੂੰ ਸਾਰਾ ਸਿੱਖ ਹੀ ਮੰਨਦਾ, ਭਾਵੇਂ ਕਿਸੇ ਪਾਰਟੀ 'ਚ ਰਵੇ। ਸਿੱਖ ਅਕਾਲ ਤਖਤ ਨੂੰ ਤਾਂ ਤੇ ਹਰਿਮੰਦਰ ਸਾਹਿਬ ਨੂੰ ਗੁਰੂ ਘਰ ਦਾ ਤਾਂ ਆਪਦਾ ਮੰਨਦੇ, ਉੱਥੋਂ ਸੇਧ ਲੈਂਦੇ ਨੇ ਲੋਕ ਸਾਰੇ, ਦਿਲੋਂ ਸਾਰੇ ਮੰਨਦੇ ਨੇ।
ਹੂੰ ਹੂੰ ਮਲੂਕਾ ਸਾਹਿਬ, ਦੋ ਦਸੰਬਰ ਦਾ ਜਿਹੜਾ ਫੈਸਲਾ ਹੋਇਆ ਉਸ ਤੋਂ ਬਾਅਦ ਜਿਵੇਂ ਰੁੱਤਾਂ ਬਦਲਦੀਆਂ ਨੇ, ਤਿੰਨ ਜਥੇਦਾਰ ਹੁਣ ਤੱਕ ਬਦਲ ਗਏ, ਕੱਪੜਿਆਂ ਵਾਂਗ ਕਹਿੰਦੇ ਬਦਲਤੇ ਜਿਹੜੇ ਵਿਰੋਧੀ ਨੇ ਤੁਹਾਡੇ ਜਾਂ Akali ਦਲ ਦੇ ਨੇ।
ਨਹੀਂ, ਉਹੀ ਉਹੀ ਗੱਲ ਫਿਰ ਹੋ ਗਈ ਨਾ। ਵੇਖੋ, ਫੈਸਲਾ ਜਿਹੜਾ ਹੋ ਗਿਆ ਸੀ ਚੰਗਾ ਮਾੜਾ, ਮੈਂ ਉਹ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਉਹ ਜਥੇਦਾਰ ਸਾਹਿਬਾਨ ਦਾ ਫੈਸਲਾ ਤੇ ਅਸੀਂ ਖਿੜੇ ਮੱਥੇ ਮੰਨ ਲਿਆ ਸੀ, ਉੱਥੇ ਮੰਨ ਲਿਆ ਸੀ ਸਾਰਾ ਕੁਝ।
ਹੂੰ ਹੂੰ
ਜਦੋਂ ਮੰਨ ਲਿਆ ਸੀ, ਸੇਵਾ ਵੀ ਕਰ ਲਈ। ਸੇਵਾ ਦੌਰਾਨ ਸਰਦਾਰ Sukhbir singh badal ਤੇ ਗੋਲੀ ਵੀ ਚੱਲੀ, ਜਿਹੜੀ ਕਿ ਬਹੁਤ ਮਾੜੀ ਗੱਲ ਸੀ।
ਹੂੰ ਹੂੰ
ਉੱਥੇ ਗੋਲੀ ਚੱਲਣੀ ਬਹੁਤ ਮਾੜੀ ਗੱਲ ਸੀ। ਚਲੋ ਪਰਮਾਤਮਾ ਦਾ ਸ਼ੁਕਰ ਹੈ ਉਹਨਾਂ ਦੀ ਜਾਨ ਬਚ ਗਈ। ਉਦੋਂ ਬਾਅਦ ਪ੍ਰਧਾਨ ਜੀ ਨੂੰ ਇੱਕ ਬਿਆਨ ਦੇਣਾ ਚਾਹੀਦਾ ਸੀ ਕਿ ਅਕਾਲ ਤਖਤ ਨੇ ਹੁਕਮ ਇਹ ਕਿਹਾ ਸੀ ਨਾ, ਤੁਸੀਂ ਸਾਰੀਆਂ ਦੁਕਾਨਾਂ ਬੰਦ ਕਰਕੇ ਇਕੱਠੇ ਹੋ ਜਾਓ, ਇਕੱਠੇ ਹੋ ਜਾਓ।
ਹੂੰ ਹੂੰ
ਇਹ ਪ੍ਰਧਾਨ ਦੀ ਫਿਰ ਉਦੋਂ ਬਾਅਦ ਡਿਊਟੀ ਬਣਦੀ ਸੀ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਆਓ ਸਾਰੇ ਆਪਾਂ ਇਕੱਠੇ ਹੋ ਗਏ। ਇੱਕ ਮੌਕਾ ਆ ਗਿਆ ਸੀ ਸਾਡੇ ਕੋਲੇ, ਆਓ ਰਲ ਮਿਲ ਕੇ ਸਾਰੇ ਆਪਾਂ ਪੰਜਾਬ ਦੇ ਭਲੇ ਲਈ, Akali dal ਦੇ ਭਲੇ ਲਈ, ਸਿੱਖ ਕੌਮ ਦੇ ਭਲੇ ਲਈ ਆਪਾਂ ਇਕੱਠੇ ਹੋਈਏ ਸਾਰੇ।
ਹੂੰ ਹੂੰ
ਤੇ ਸਾਰੇ ਉਸ ਵੇਲੇ ਤਿਆਰ ਸੀ, ਸੁਧਾਰ ਲਹਿਰ ਵਾਲੇ ਵੀ ਤੇ ਬਾਕੀ ਵੀ ਸਾਰੇ ਤਿਆਰ ਸੀ ਵੀ ਆਓ।
ਹੂੰ ਹੂੰ
ਫੂਲਕਾ ਵਰਗਿਆਂ ਨੇ ਵੀ ਕਹਿਤਾ ਸੀ ਮੈਂ Akali dal ਦੀ ਭਰਤੀ 'ਚ ਸ਼ਾਮਲ ਹੋਊਂਗਾ।
ਜੀ
ਤੇ ਉਸ ਵੇਲੇ ਇੱਕ ਮੌਕਾ ਸੀ ਵੀ ਆਓ ਰਲ ਮਿਲ ਕੇ ਆਪਾਂ Akali dal ਦੀ ਭਰਤੀ ਕਰੀਏ, ਸੱਤ ਮੈਂਬਰੀ ਕਮੇਟੀ ਥਾਣੀ। ਉਦੋਂ ਬਾਅਦ ਜਿਹਨੂੰ ਡੈਲੀਗੇਟ ਚਾਹਣਗੇ ਉਹਨੂੰ ਚੁਣ ਲਾਂਗੇ। ਤੇ ਡੈਲੀਗੇਟ ਤਾਂ ਸੁਖਬੀਰ ਨੂੰ ਚੁਣਨਾ ਸੀ, ਬੰਦੇ ਤਾਂ ਬਾਹਲੇ ਇਹਦੇ ਹੀ ਬਣਨੇ ਸੀ ਡੈਲੀਗੇਟ, ਕੋਈ ਰੌਲਾ ਹੀ ਨਹੀਂ ਸੀ ਇਸ ਗੱਲ ਤੇ।
ਹੂੰ ਹੂੰ ਹੂੰ
ਤੇ ਇਹਨੂੰ ਚੁਣਨਾ ਸੀ। ਉੱਥੋਂ ਬਿਆਨ ਨਾ ਦੇਣਾ ਤੇ ਮੁੜ ਕੇ ਮੁਕਤਸਰ ਜਾ ਕੇ ਹੋਰ ਕੁਝ ਬੋਲ ਦੇਣਾ, ਉਹਦੇ ਨਾਲ ਵੀ ਪਾਰਟੀ ਦਾ ਤੇ ਪ੍ਰਧਾਨ ਸਾਹਿਬ ਦਾ ਨੁਕਸਾਨ ਹੋਇਆ।
ਹੂੰ
ਉਹ ਮਾੜੇ ਸਲਾਹਕਾਰਾਂ ਦੀ ਰਹੀ ਹੈ ਨਾ ਫਿਰ।
ਮਾੜੇ ਸਲਾਹਕਾਰਾਂ ਦੀ ਰਿਆ ਰਾਏ ਕਰਕੇ ਸਾਰਾ ਕੁਝ ਹੋਇਆ ਇਹ।
ਇਹ ਤਾਂ ਹੀ ਹੋਇਆ। ਨਹੀਂ ਪ੍ਰਧਾਨ ਮੈਨੂੰ ਨਹੀਂ ਲੱਗਦਾ ਵੀ ਇੱਥੋਂ ਤੱਕ ਜਾਂਦਾ, ਉਹਨੂੰ ਠੀਕ ਪਾਸੇ ਤੁਰਦਾ ਤਾਂ ਅੱਜ ਨਕਸ਼ਾ ਹੋਰ ਹੁੰਦਾ।
ਹੂੰ ਸੁਖਬੀਰ ਦੀ ਆਪਣੀ ਪਰਸਨੈਲਿਟੀ ਹੋਰ ਹੈ ਸੁਖਬੀਰ ਬਾਦਲ ਦੀ ਫਿਰ?
ਨਹੀਂ, ਪਰਸਨੈਲਿਟੀ ਤਾਂ ਲੀਡਰ ਦੀ ਲੋਕਾਂ ਨਾਲ ਹੀ ਹੁੰਦੀ ਹੈ ਨਾ।
ਹੂੰ
ਜੇ ਅਸੀਂ ਚੜ੍ਹਾਈ 'ਚ ਰਵਾਂਗੇ ਤਾਂ ਲੀਡਰ ਦੀ ਫਿਰ ਪਰਸਨੈਲਿਟੀ
ਜਾਂ ਜਿਵੇਂ ਜਿਵੇਂ ਤੁਸੀਂ ਕਿਹਾ ਸਲਾ ਮਾੜੇ ਸਲਾਹਕਾਰਾਂ ਨੇ ਇੱਥੋਂ ਤੱਕ ਪਹੁੰਚਾਤਾ।
ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਦਿੱਤਾ ਕਿ ਚਾਪਲੂਸਾਂ ਨੇ ਹਮੇਸ਼ਾ ਕਦੇ ਨੁਕਸਾਨ ਕੀਤਾ ਲੀਡਰ ਦਾ, ਕਦੇ ਫਾਇਦਾ ਨਹੀਂ ਕੀਤਾ। ਉਹਨਾਂ ਨੇ ਆਪਣੇ ਮਫਾਦ ਹੁੰਦੇ ਆ, ਉਹਨਾਂ ਦੇ ਪੱਲੇ ਕੁਝ ਨਹੀਂ ਹੁੰਦਾ, ਉਹਨਾਂ ਦੇ ਚੁਗਲੀਆਂ ਚੱਪੇ ਕਰਕੇ ਹੀ ਰੋਟੀ ਖਾਣੀ ਹੁੰਦੀ ਹੈ ਉਹਨਾਂ ਨੇ, ਉਹਨਾਂ ਦੀ ਇਸੇ ਗੱਲ ਨਾਲ ਟੌਰ ਹੁੰਦੀ ਹੈ।
ਹੂੰ ਹੂੰ ਚੁਗਲੀਆਂ ਪਸੰਦ ਨੇ ਸੁਖਬੀਰ ਬਾਦਲ ਨੂੰ, ਇਹ ਕਹਿ ਲਈਏ ਫਿਰ?
ਨਹੀਂ, ਹੁਣ ਜੋ ਹਾਲਾਤ ਚੱਲ ਰਹੇ ਨੇ, ਜੱਜ ਕੁਛ ਹੋ ਰਿਹਾ, ਉਹ ਚਾਪਲੂਸੀ ਵਾਲੀ ਗੱਲ ਤਾਂ ਪਸੰਦ ਹੀ ਲੱਗਦੀ ਹੈ ਨਾ।
ਚਾਪਲੂਸੀ ਪਸੰਦ ਹੈ?
ਹੁਣ ਤਾਂ ਵੇਖੋ, ਉਹ ਤਾਂ ਉਹੀ ਦੱਸ ਸਕਦੇ ਨੇ ਉਹਨਾਂ ਨੂੰ ਪਸੰਦ ਹੈ ਕਿ ਨਹੀਂ ਪਸੰਦ। ਪਰ ਜੋ ਲੋਕਾਂ 'ਚ ਗੱਲ ਆ ਰਹੀ, ਤੁਸੀਂ ਪ੍ਰੈਸ ਦੇ ਖੇਤਰ 'ਚ ਕਿਤੇ ਬਹਿ ਕੇ ਗੱਲ ਕਰ ਲਓ, ਤੁਸੀਂ ਕਾਂਗਰਸ ਦੇ ਖੇਤਰ 'ਚ ਬਹਿ ਕੇ ਗੱਲ ਕਰ ਲਓ, ਤੁਸੀਂ ਆਪ ਵਾਲਿਆਂ 'ਚ ਕਦੇ ਇਕੱਠੇ ਬੈਠੇ ਉੱਥੇ ਕਿਤੇ ਵੀ ਗੱਲ ਕਰ ਲਓ, ਆਮ ਲੋਕਾਂ 'ਚ ਗੱਲ ਕਰ ਲਓ, ਉਹ ਸਾਰੇ ਲੋਕ ਕਹਿੰਦੇ ਆ ਵੀ ਆਹ ਘੇਰਾ ਮਾੜਾ, ਫਿਰ ਸਾਰੇ ਤਾਂ ਮਾੜੇ ਨਹੀਂ ਹੁੰਦੇ ਲੋਕ।
ਹੂੰ
ਜਿਹੜੇ ਸਾਰੇ ਲੋਕ ਹੀ ਕਹੀ ਜਾਂਦੇ ਆ ਵੀ ਆਹ ਹੋ ਰਿਹਾ, ਤੇ ਫਿਰ ਸਾਰੇ ਲੋਕ ਤਾਂ ਨਹੀਂ ਮਾੜੇ ਹੁੰਦੇ। ਚਲੋ ਇੱਕ ਮੈਂ ਮਾੜਾ ਹੂੰ, ਕੋਈ ਹੋਰ ਦੋ ਮਾੜੇ ਹੋਣਗੇ, ਚੰਦੂ ਮਾਜਰਾ ਮਾੜਾ ਹੋਊ, ਹੋਰ ਮਾੜੇ ਹੋਣਗੇ, ਸਾਰੇ ਲੋਕ ਤਾਂ ਨਹੀਂ ਮਾੜੇ ਹੁੰਦੇ।
ਹੂੰ ਹੂੰ ਹੂੰ
ਜਿਹੜੀ ਇੱਕੋ ਹੀ ਗੱਲ ਕਹੀ ਜਾਂਦੇ ਵੀ ਇਸ ਵੇਲੇ ਜਿਹੜਾ ਚਾਪਲੂਸਾਂ ਦਾ ਘੇਰਾ, ਜੇ ਵਿਰੋਧੀ ਵੀ ਕਹੀ ਜਾਂਦੇ ਆ, ਪ੍ਰੈਸ ਵਾਲਿਆਂ ਨੂੰ ਵੀ ਪਤਾ ਸਾਰਿਆਂ ਨੂੰ, ਤੇ ਫਿਰ ਕੀ ਹੈ?
ਹੂੰ ਲੱਗਦਾ ਕੀ ਹੈ Akali dal ਦਾ ਬਣੂਗਾ ਕੀ?
ਇਹ ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ ਇਹਨਾਂ ਗੱਲਾਂ, ਤੁਹਾਨੂੰ ਸਾਰਾ ਪਤਾ।
ਤੁਹਾਨੂੰ ਕੀ ਲੱਗਦਾ ਕਿੱਧਰ ਨੂੰ ਜਾ ਰਿਹਾ Akali dal?
ਤੁਸੀਂ ਸਾਥੋਂ ਘਾਉਣੇ ਆ। ਨਹੀਂ, Akali dal ਤਾਂ ਵੇਖੋ, ਮੇਰੀ ਤਾਂ ਦਿਲੀ ਇੱਛਾ ਹੈ ਕਿ Akali dal ਤਕੜਾ ਹੋਣਾ ਚਾਹੀਦਾ, Akali dal ਇਕੱਠਾ ਹੋਣਾ ਚਾਹੀਦਾ, ਫਿਰ ਰਾਜ ਭਾਗ ਸਾਡਾ ਪੱਕਾ ਹੈ ਪੰਜਾਬ ਦੇ ਵਿੱਚ।
ਹੂੰ ਹੂੰ ਹੂੰ
ਤੇ ਜੇ ਐ ਲੜੀ ਗਏ ਅਸੀਂ, ਫਿਰ ਰਾਜ ਭਾਗ ਨਹੀਂ ਹੋਣਾ Akali dal ਦਾ, ਫਿਰ ਕਿਸੇ ਦਾ ਹੋਰ ਰਾਜ ਭਾਗ ਆਊ।
ਹੂੰ ਜਥੇਦਾਰ ਹਰਪ੍ਰੀਤ ਸਿੰਘ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਸੁਖਬੀਰ ਸਿਆਂ ਕੋਈ ਬਚਿੱਤਰ ਸਿੰਘ ਆਊਗਾ, ਜਾਂ ਉਹਨਾਂ ਦਾ ਇੱਕ ਹੋਰ ਬਿਆਨ ਆਇਆ ਕਹਿੰਦੇ ਧੂ ਕੇ Akali dal ਚੋਂ ਬਾਹਰ ਕੱਢਾਂਗੇ।
ਵੇਖੋ, ਹਾਂ, ਨਹੀਂ, ਮੈਂ ਕੋਈ ਉਹਨਾਂ ਬਿਆਨਾਂ ਦੀ ਤਾਇਦ ਤਾਂ ਨਹੀਂ ਕਰਦਾ ਵੀ ਕਿਸੇ ਨੂੰ ਧੂ ਕੇ ਕੱਢਾਂਗੇ ਜਾਂ ਉਧਰ ਕਰਾਂਗੇ, ਪਰ Akali dal ਦਾ ਤਾਂ ਫੈਸਲਾ ਤਾਂ ਲੋਕਾਂ ਨੇ ਕਰਨਾ।
ਹੂੰ
ਲੋਕ ਤਾਂ ਸਾਡੇ ਖਿਲਾਫ ਹੈ, ਸਤਾਰਾਂ 'ਚ ਵੀ ਖਿਲਾਫ ਸੀ, ਉੱਨੀ 'ਚ ਵੀ ਖਿਲਾਫ ਸੀ, ਬਾਈ 'ਚ ਵੀ ਖਿਲਾਫ ਹੈ, ਚੌਵੀ 'ਚ ਉਦੋਂ ਵੀ ਖਿਲਾਫ ਹੈ।
ਹੂੰ ਹੂੰ ਹੂੰ
ਸੁਧਾਰ ਤਾਂ ਹੋਇਆ ਹੀ ਨਹੀਂ ਪੂਰਾ ਸਾਡਾ, ਉਹ ਥੱਲੇ ਨੂੰ ਜਾਂਦੇ ਅਸੀਂ।
ਅਕਾਲ ਤਖਤ ਦੇ ਹੁਕਮਾਂ ਤੋਂ ਬਾਅਦ ਵੀ ਫਿਰ Akali dal ਨੇ ਉਹਨਾਂ ਨੂੰ ਸੀਰੀਅਸ ਨਹੀਂ ਲਿਆ। ਕੱਟ
ਜੇ ਸੀਰੀਅਸ ਲੈ ਲੈਂਦੇ, ਜੇ ਨਕਸ਼ਾ ਹੋਰ ਹੁੰਦਾ, ਮੈਂ ਦੱਸਿਆ ਜੇ ਐਲਾਨ ਕਰ ਦਿੰਦੇ ਨਾ ਪ੍ਰਧਾਨ ਜੀ ਵੱਡਾ ਦਿਲ ਕਰਕੇ, ਬਾਦਲ ਸਾਹਿਬ ਜਿਵੇਂ ਕਰਦੇ ਹੁੰਦੇ ਸੀ, ਉਹ ਕਿਸੇ ਨੂੰ ਰੁੱਸਣ ਨਹੀਂ ਸੀ ਦਿੰਦੇ ਹੁੰਦੇ, ਜਿਹੜਾ ਰੁੱਸ ਜਾਂਦਾ ਉਹਨੂੰ ਮਿੰਟ 'ਚ ਬਣਾ ਲੈਂਦੇ ਸੀ।
ਹੂੰ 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 ਹੂੰ
ਤੇ ਜੇ ਉਦੋਂ ਪ੍ਰਧਾਨ ਜੀ ਇੱਕ ਐਲਾਨ ਹੀ ਕਰਨਾ ਸੀ ਵੀ ਆਓ ਸਾਰੇ ਇਕੱਠੇ ਹੋ ਗਏ, ਤੇ ਤਿਆਰ ਹੀ ਸੀ ਬੰਦੇ ਤਾਂ ਸਾਰੇ।
ਹੂੰ
ਪ੍ਰਧਾਨ ਨੂੰ ਤਾਂ ਪ੍ਰਧਾਨ ਇਹਨਾਂ ਨੇ ਸੁਖਬੀਰ ਜੀ ਨੇ ਬਣਾਇਆ, ਨਹੀਂ ਬਣਦੇ ਸੀ ਕਿਸੇ ਕੀ, ਬਿਲਕੁਲ ਨਹੀਂ ਸੀ ਬਣਦੇ।
ਇਹ ਧੜੇ ਨਾ ਬਣਦੇ ਜਿਹੜੇ ਹੁਣ ਬਣੇ ਨੇ। ਹੂੰ ਆਪਾਂ ਪਹਿਲਾਂ ਬੈਠੇ ਗੱਲ ਕਰ ਰਹੇ, ਤੁਸੀਂ ਕਿਹਾ ਬਹੁਤ ਬੰਦੇ ਮੰਨ ਗਏ ਸੀ
ਨਹੀਂ, ਉਹ ਤਾਂ ਸਾਰੇ ਹੀ ਮੰਨ ਗਏ ਸੀ ਉਦੋਂ ਤਾਂ।
ਜਥੇਦਾਰ ਲਾਉਣ ਤੋਂ ਪਹਿਲਾਂ।
ਨਹੀਂ, ਉਦੋਂ ਤਾਂ ਸਾਰੇ ਹੀ ਮੰਨ ਗਏ ਸੀ, ਸਾਰੇ ਟੋਟਲੀ।
ਹੂੰ ਹੂੰ
ਉਦੋਂ ਬਾਅਦ ਸਾਡੀ ਚਾਰ ਪੰਜ ਦਿਨ ਹੋ ਗਏ, ਉਦੋਂ ਮੀਟਿੰਗ ਹੋਈ ਸੀ ਇਕੱਠੇ ਕੁਝ ਸੀਨੀਅਰ ਬੰਦਿਆਂ ਦੀ।
ਹੂੰ ਹਾਂਜੀ।
ਉਦੋਂ ਵੀ ਅਸੀਂ ਫੈਸਲਾ ਕੀਤਾ ਸੀ ਵੀ ਇਕੱਠੇ ਕਰੀਏ Akali dal ਨੂੰ, ਯਾਰ ਐ ਨਹੀਂ ਸੂਤ ਆਉਣਾ, ਆਪਾਂ ਠੀਕ ਕਰੀਏ, ਮਨਾਈਏ ਬੰਦਿਆਂ ਨੂੰ।
ਹੂੰ ਹੂੰ
ਉਹਦੇ ਕਾਫੀ ਬੰਦਿਆਂ ਨਾਲ ਅਸੀਂ ਟੈਲੀਫੋਨ ਤੇ ਗੱਲਬਾਤ ਕੀਤੀ ਸੀ, ਉਹ ਸਾਰੇ ਕਹਿੰਦੇ ਸੀ ਚੰਗੀ ਗੱਲ ਹੈ, ਕਰੋ ਇਕੱਠੇ ਯਾਰ, ਜਿਵੇਂ ਮਰਜ਼ੀ ਕਰੋ ਕਰੋ।
ਹੂੰ ਹੂੰ
ਫਿਰ ਅਗਲੇ ਦਿਨ ਦੋ ਜਥੇਦਾਰ ਹੋਰ ਲਾਤੇ, ਉਹ ਫਿਰ ਬੰਦੇ ਕਹਿੰਦੇ ਨਹੀਂ
ਹੂੰ ਚਰਚਾ ਤਾਂ ਇਹ ਵੀ ਚੱਲ ਰਹੀ ਹੈ ਤੁਸੀਂ Akali dal ਬਣਾ ਰਹੇ ਹੋ ਹੋਰ Bjp ਨਾਲ ਰਲ ਕੇ।
ਨਹੀਂ, ਮੈਂ ਕੋਈ Akali dal ਨਹੀਂ ਬਣਾਉਣਾ। ਮੈਂ ਤਾਂ ਹੁਣ ਵੀ ਕਹਿਣਾ ਨਾ, Bjp ਨਾਲ ਕੋਈ ਰਲ ਕੇ Akali dal ਨਹੀਂ ਬਣਾਉਣਾ। Bjp ਤਾਂ ਉਹਦੇ ਵੇਖੋ, Bjp ਉਸੇ Akali dal ਨਾਲ ਸਮਝੌਤਾ ਕਰੂਗਾ ਜਿਹੜੀ ਤਕੜਾ ਹੋਇਆ ਪੰਜਾਬ 'ਚ, ਜਿਹਦੇ ਮਗਰ ਲੋਕ ਹੋਏ।
ਹੂੰ ਹੂੰ
ਨਹੀਂ, Bjp ਨੇ ਸਮਝੌਤਾ ਨਹੀਂ ਕਰਨਾ, ਉਹ ਇਕੱਲੀ ਲੜੂਗੀ।
ਹੂੰ
ਇਸ ਕਰਕੇ ਅਸੀਂ Bjp ਨਾਲ ਨਹੀਂ ਕੋਈ ਸਾਡਾ, ਅਸੀਂ ਤਾਂ Akali dal ਮੈਂ ਤਾਂ ਬਣਾਉਣ ਬਾਰੇ ਮੈਂ ਤਾਂ ਹੁਣ ਵੀ ਕਹੀ ਜਾਂਦਾ ਕਿ Akali dal ਨੂੰ ਇਕੱਠਾ ਹੋਣਾ ਚਾਹੀਦਾ।
ਹੂੰ ਹੂੰ ਹੂੰ
ਮੈਂ ਅੱਜ ਵੀ ਉਸ ਗੱਲ ਦਾ ਮਦਈ ਹਾਂ Akali dal ਨੂੰ ਇਕੱਠੇ ਕਰਨ ਦਾ।
ਹੂੰ
ਪਰ ਜੇ ਨਾ ਇਕੱਠਾ, ਮੇਨ ਜਿਹੜੀ ਕਾਬਜ਼ ਧਾਰਾ ਇਸ ਵੇਲੇ Akali dal ਦੇ ਉੱਤੇ, ਜੇ ਉਹ ਨਾ ਚਾਹੂਗੀ ਕਿ ਅਸੀਂ ਹੋਰ ਕਿਸੇ ਨੂੰ ਵੜਨ ਨਹੀਂ ਦੇਣਾ Akali dal 'ਚ, ਫਿਰ ਤਾਂ ਕੋਈ ਨਾ ਕੋਈ ਆਟੋਮੈਟਿਕਲੀ ਨਵਾਂ Akali dal ਜਿਹੜਾ ਇੰਨੇ ਬੰਦੇ ਫਿਰਦੇ ਆ ਬਣਾਉਣਗੇ ਕੋਈ ਨਾ ਕੋਈ।
ਹੂੰ ਹੂੰ ਤੁਸੀਂ ਕਿਹਾ ਜਥੇਦਾਰ ਹਰਪ੍ਰੀਤ ਸਿੰਘ ਨੂੰ ਕਈ ਲੀਡਰਾਂ ਨੇ ਅਪਰੋਚ ਕੀਤਾ ਵੀ ਤੁਸੀਂ ਜਿਹੜਾ Akali dal ਤੁਸੀਂ ਬਣਾ ਰਹੇ ਹੋ ਉਹਦੇ ਪ੍ਰਧਾਨ ਬਣੇ ਹੋ।
ਨਹੀਂ, ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਸੀ, ਉਹਨਾਂ ਨੂੰ ਕਿਹਾ ਸੀ ਸੁਧਾਰ ਲਹਿਰ ਵਾਲੇ ਬੰਦਿਆਂ ਨੇ ਕਿਹਾ ਸੀ ਕੋਈ ਇਕੱਠੇ ਹੋ ਕੇ, ਕੁਝ ਹੋਰ ਸੰਸਥਾਵਾਂ ਨੇ ਵੀ ਕਿਹਾ ਸੀਗਾ ਕਿ ਤੁਸੀਂ Akali dal ਦੀ ਕਮਾਂਡ ਸੰਭਾਲੋ, ਪ੍ਰਧਾਨ ਬਣ ਕੇ ਚਲਾਓ।
ਹੂੰ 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 ਹੂੰ
ਉਹਨਾਂ ਨੇ ਨਾ ਕਰਤੀ, ਜਿਹੜੀ ਮੇਰੇ ਮੈਨੂੰ ਸੁਣਨ ਚ ਆਇਆ, ਜਿਹੜਾ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਨਾ ਕਰਤੀ ਕਿ ਮੈਂ ਪ੍ਰਧਾਨ ਨਹੀਂ ਬਣਨਾ, ਮੈਂ ਕੋਈ ਚੋਣ ਨਹੀਂ ਲੜਨੀ, ਉਹ ਮੈਂ ਬੋਲਣ ਧਾਰਮਿਕ ਖੇਤਰ ਦੇ ਵਿੱਚ ਮੈਂ ਪੂਰਾ ਕੰਮ ਕਰੂੰਗਾ, ਜਿੱਥੇ ਕੋਈ ਮੈਨੂੰ ਲੱਗਦਾ ਕਿ Akali dal ਠੀਕ ਗੱਲ ਕਰਦਾ ਮੈਂ ਉਹ ਸਟੇਜ ਤੇ ਬੋਲੂੰਗਾ।
ਹੂੰ ਪਰ ਸੁਧਾਰ ਲਹਿਰ ਵਾਲਿਆਂ ਦੀ ਤਾਂ ਹਰ ਸਟੇਜ ਤੇ ਦਿਖਦੇ ਨੇ ਜਥੇਦਾਰ ਹਰਪ੍ਰੀਤ ਸਿੰਘ,
ਨਹੀਂ, ਉਹਦੇ ਕਿਹਾ ਮੈਂ ਬੋਲਣ ਜਾਊਂਗਾ, ਮੈਂ ਆਪ ਨਹੀਂ ਕੋਈ ਉਹਦਾ ਉਹਦਾ ਨਹੀਂ ਲੈਣਾ।
ਅਹੁਦਾ ਨਹੀਂ ਲੈਣਾ ਕਹਿੰਦੇ।
ਨਹੀਂ,
ਕੀ ਕਹਿਣਾ ਚਾਹੋਗੇ ਸੁਖਬੀਰ ਬਾਦਲ ਨੂੰ?
ਦੇਖੋ, ਮੈਨੂੰ ਤਾਂ ਦੁੱਖ ਹੁੰਦਾ ਜਦੋਂ ਅਸੀਂ ਐ ਲੜਦੇ ਹਾਂ, ਜਿੱਦਾਂ ਸਾਡੇ ਤੇ ਸਾਨੂੰ ਕੁਛ ਗੱਲਾਂ ਬੋਲਣੀਆਂ ਪੈਂਦੀਆਂ ਲੋਕਾਂ ਕਰਕੇ, ਬੜਾ ਦੁੱਖ ਹੁੰਦਾ। ਜਿਹੜੀ ਜਿਹੜੇ ਪਰਿਵਾਰ ਨਾਲ ਜਾਂ ਪਾਰਟੀ ਨਾਲ ਸਾਰੀ ਉਮਰ ਹੀ ਕੱਢਤੀ, ਸੰਤਾਲੀ ਅਠਤਾਲੀ ਸਾਲ ਕੱਢਤੇ ਛੋਟੇ ਹੁੰਦਿਆਂ ਤੋਂ ਲੈ ਕੇ ਨਾਲ ਹੀ ਲੱਗੇ ਰਹੇ। ਅੱਜ ਜੇ ਕੋਈ ਗੱਲ ਦੁੱਖ Akali dal 'ਚ ਕਮਜ਼ੋਰੀ ਆਉਂਦੀ ਹੈ ਜਾਂ Akali dal 'ਚ ਕੋਈ ਦਾ ਮਾੜਾ ਹੋ ਰਿਹਾ ਜਾਂ Akali dal ਥੱਲੇ ਵੱਲ ਜਾ ਰਿਹਾ, ਤਾਂ ਮਨ ਨੂੰ ਬਹੁਤ ਦੁੱਖ ਪਹੁੰਚਦਾ।
ਹੂੰ
ਹੁਣ ਜੇ ਕੋਈ ਸੱਚੀਆਂ ਗੱਲਾਂ ਇੱਥੇ ਕਰਦੇ ਆ ਬੈਠ ਕੇ, ਜਾਂ ਸੱਚੀਆਂ ਗੱਲਾਂ ਹੁਣ ਇਕੱਠੇ ਤਾਂ ਅਸੀਂ ਹੁੰਦੇ ਨਹੀਂ, ਜੇ ਮੈਂ ਤਾਂ ਮੂੰਹ ਤੇ ਹੁੰਦਾ ਜਾਂ ਅਸੀਂ ਇਕੱਠੇ ਹੁੰਦੇ ਤਾਂ ਜੋ ਸਥਿਤੀ ਪੈਦਾ ਹੋਈ ਹੈ ਮੈਂ ਤਾਂ ਹੋਣ ਅਸੀਂ ਹੋਣ ਹੀ ਨਹੀਂ ਸੀ ਦੇਣੀ।
ਹੂੰ ਤੁਸੀਂ ਕਿਹਾ ਸੱਚ ਨਹੀਂ ਸੁਣ ਰਹੇ, ਸੱਚ ਨੂੰ ਸੱਚੀ ਨਹੀਂ ਸੁਣ ਰਹੇ ਹੋ, ਸਾਰਿਆਂ ਨੇ ਕਿਹਾ।
ਨਹੀਂ, ਜਿਹੜੀਆਂ ਗੱਲਾਂ ਜੇ ਅਸੀਂ ਇਕੱਠੇ ਹੁੰਦੇ ਅਸੀਂ ਸੁਣਾ ਦੇਣੀ ਸੀ, ਜੇ ਅਸੀਂ ਇਕੱਠੇ ਹੁੰਦੇ ਅਸੀਂ ਸੁਣਾ ਦੇਣੀ ਸੀ।
ਹੂੰ
ਆਹ ਨੌਬਤ ਅਸੀਂ ਆਉਣ ਨਹੀਂ ਸੀ ਦੇਣੀ ਜਿਹੜੀ ਹੁਣ ਆ ਰਹੀ, ਬਿਲਕੁਲ ਨਹੀਂ ਆਉਣਾ।
ਹੂੰ
ਜੋ ਸਥਿਤੀਆਂ ਪੈਦਾ ਹੋਈਆਂ ਹੋਣ ਨਹੀਂ ਸੀ ਦੇਣੀਆਂ ਪੰਜਾਬ 'ਚ, ਅਸੀਂ ਕਿਵੇਂ ਮਰਜ਼ੀ ਕਰਦੇ।
ਤੁਸੀਂ ਕਿਹਾ Bjp ਤੋਂ ਬਿਨਾਂ ਕੋਈ ਵੀ Akali dal ਹੋਵੇ ਸਰਕਾਰ ਜਾਂ ਸੱਤਾ ਦੇ ਵਿੱਚ ਨਹੀਂ ਆ ਸਕਦੇ, ਪਰ Bjp ਤੇ ਐਲੀਗੇਸ਼ਨ ਵੀ ਲੱਗਦੇ ਨੇ, ਕਹਿੰਦੇ Bjp ਨੇ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਦਾ ਕੀ ਕੀਤਾ ਤੁਹਾਡੇ ਸਾਹਮਣੇ ਹੀ ਹੈ, ਹਰਿਆਣੇ ਦੇ ਵਿੱਚ ਉਸ ਤੋਂ ਬਾਅਦ।
ਵੇਖੋ ਕਦੇ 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 ਤਾਂ ਨਹੀਂ, ਉਹ ਤਾਂ ਵੇਖੋ ਜਿਹੜੀ ਜਿਹੜੀ ਰਾਜਨੀਤਿਕ ਪਾਰਟੀ ਹੁੰਦੀ ਹੈ ਨਾ, ਉਹ ਤਾਂ ਆਪਦਾ ਸੋਚਦੀ ਹੈ ਹਰ ਸੂਬੇ ਸਾਡਾ ਰਾਜ ਹੋਵੇ, ਚਾਹੇ ਇਕੱਲਿਆਂ ਦਾ ਹੋਵੇ ਚਾਹੇ ਰਲ ਕੇ ਹੋਵੇ।
ਹੂੰ ਹੂੰ
ਇਹ ਤਾਂ ਹਰੇਕ ਪਾਰਟੀ ਸੋਚੂ। ਕਾਂਗਰਸ ਨਹੀਂ ਕਰਦਾ ਜੀ ਇਹੋ ਜਿਹਾ ਕੁਛ, ਕਾਂਗਰਸ ਵੀ ਕਰਦੀ ਰਹੀ ਹੈ ਜਦੋਂ ਤਾਕਤ ਸੀਗੀ, ਹੁਣ ਉਹ ਕਰਦੇ, ਹੁਣ ਉਹ ਵੀ ਕਰਦੇ ਆ, ਕੱਲ ਨੂੰ ਕੋਈ ਹੋਰ ਆ ਗਿਆ ਉਹ ਵੀ ਕਰੂਗਾ।
ਹੂੰ ਹੂੰ ਹੂੰ
ਇਵੇਂ ਪੰਜਾਬ 'ਚ ਅਸੀਂ ਨਹੀਂ ਤੋੜਦੇ ਹੁੰਦੇ Akali dal, ਦੂਜੀਆਂ ਪਾਰਟੀਆਂ ਦੇ ਬੰਦੇ ਤੋੜ ਤੋੜ ਅਸੀਂ ਨਹੀਂ ਲਾਏ ਆਪਦੇ ਵਿੱਚ, ਐਵੇਂ ਰਲਾਉਂਦੇ ਰਹੇ ਤੇ ਦੂਜੇ ਵੀ ਸਾਡੇ ਰਲਾਉਂਦੇ ਰਹੇ।
ਹੂੰ ਹੂੰ
ਇਹ ਤਾਂ ਐਵੇਂ ਇੱਕ ਦੂਜੇ ਨੂੰ ਦੋਸ਼ ਦੇਣ ਵਾਲੀ ਗੱਲ ਆ, ਫਾਲਤੂ ਹੈ, ਇਹਦੇ 'ਚ ਕੋਈ ਦਮ ਨਹੀਂ। ਜਿਹੜਾ ਪਾਰਟੀ ਦੇ ਸੱਤਾ ਦੇ ਵਿੱਚ ਉਹ ਕਰਦਾ ਹੀ ਹੁੰਦਾ ਇਹ ਕੰਮ, ਕੋਈ ਹੋਵੇ ਭਾਵੇਂ।
ਉਹੀ ਤਾਂ ਉਹ ਕਹਿੰਦੇ ਨੇ, ਕਹਿੰਦੇ Akali dal ਦੇ ਬੰਦੇ ਭਾਵੇਂ ਤੁਸੀਂ ਹੋ ਭਾਵੇਂ ਹੋਰ ਨੇ, ਉਹ ਕਹਿੰਦੇ Bjp ਨੇ ਬੰਦੇ ਹੀ ਤੋੜੇ ਸਾਡੇ Akali dal ਦੇ ਵਿੱਚ ਫੁੱਟ ਪਾਈ, ਕਹਿੰਦੇ ਖੇਤਰੀ ਪਾਰਟੀ ਖਤਮ ਕਰਨ ਦੇ ਲਈ ਸਾਰਾ ਕੁਝ ਕੀਤਾ।
ਨਹੀਂ ਬੰਦੇ ਬੀਜੇ ਨਹੀਂ, ਮੈਂ ਕਹਿ ਮੈਂ ਮੈਂ ਕਹਿੰਦਾ ਬਾਈ ਤੋਂ ਤੁਸੀਂ ਸੁਣ ਲਓ ਨਾ, ਮੈਂ ਕਹਿੰਦਾ ਵੀ ਬਾਈ ਤੋਂ ਬਾਅਦ ਬਾਈ ਤੋਂ ਬਾਅਦ ਤਿੰਨ ਸਾਲ ਹੋ ਗਏ, ਮੇਰਾ ਕਿਸੇ Bjp ਦੇ ਲੀਡਰ ਨਾਲ ਟੈਲੀਫੋਨ ਤੇ ਗੱਲ ਸਾਬਤ ਕਰ ਦਿਓ, ਕਿਸੇ Bjp ਦੇ ਲੀਡਰ ਨੂੰ ਮੈਂ ਮਿਲਿਆ ਹੋਵੇ, ਮੈਂ ਦਿੱਲੀ ਗਿਆ ਹੋਵਾਂ, ਸਾਬਤ ਕਰ ਦਿਓ।
ਹੂੰ
ਤੇ ਫਿਰ ਫਿਰ ਸਾਡਾ Bjp ਨੇ ਕੀ ਕਨੈਕਟ ਹੋਇਆ? ਸਾਡਾ ਕਾਹਦਾ ਕਨੈਕਟ ਹੋਇਆ?
ਹੂੰ
ਸਾਡੀ ਗੱਲ ਹੀ ਨਹੀਂ Bjp ਨਾਲ ਕੋਈ। ਮੈਂ ਜਾਤੀ ਤੌਰ ਤੇ ਮੈਂ ਕਹਿੰਦਾ ਕਿ ਸਾਡਾ, ਕਿਉਂਕਿ ਕਾਂਗਰਸ ਨਾਲ ਅਸੀਂ ਰਲ ਨਹੀਂ ਸਕਦੇ, ਕਾਂਗਰਸ ਨਾਲ ਜਿਹਨੇ ਆਪਰੇਸ਼ਨ ਬਲੂ ਸਟਾਰ ਕੀਤਾ ਜਾਂ ਦਿੱਲੀ ਸਾਡੇ ਸਿੱਖ ਮਾਰੇ ਆ, ਕਾਂਗਰਸ ਨਾਲ ਨਹੀਂ ਰਲ ਸਕਦੇ ਸੀ।
ਹੂੰ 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 ਹੂੰ
ਸਾਡੇ ਕੋਲ ਫਿਰ ਹੋਰ ਜਮਾਤ ਕਿਹੜੀ ਹੈ ਦਿੱਲੀ ਜਿਹਦੇ ਨਾਲ ਅਸੀਂ ਰਲਾਂਗੇ? ਅਸੀਂ ਤਾਂ ਇਕੱਲੇ ਦਿੱਲੀ ਰਾਜ ਕਰ ਨਹੀਂ ਸਕਦੇ, ਤੇਰਾਂ ਦੀਆਂ ਤੇਰਾਂ ਜਿੱਤ ਗਏ ਤਾਂ ਨਹੀਂ ਸਾਡਾ ਰਾਜ ਹੁੰਦਾ ਦਿੱਲੀ, ਤੇ ਫਿਰ ਦਿੱਲੀ ਕਿਸੇ ਨਾਲ ਤਾਂ ਰਲਣਾ ਹੀ ਪਊਗਾ ਨਾ ਸਾਨੂੰ।
ਹੂੰ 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 ਮਲੂਕਾ ਸਾਹਿਬ, ਦੋ ਦਸੰਬਰ ਵਾਲਾ ਜਿਹੜਾ ਫੈਸਲਾ ਸੀ ਤੁਹਾਡੇ ਹਿਸਾਬ ਨਾਲ ਸਹੀ ਸੀ ਜਮਾਂ ਬਿਲਕੁਲ? ਜੇ ਤੁਹਾਡਾ ਓਪੀਨੀਅਨ ਲੈਣਾ ਹੋਵੇ ਤੁਸੀਂ ਕਿਵੇਂ ਦੇਖਦੇ ਹੋ ਅਕਾਲ ਤਖਤ ਸਾਹਿਬ ਵਾਲਾ ਫੈਸਲਾ?
ਜਿਹੜਾ ਜਿਹੜਾ ਅਕਾਲ ਤਖਤ ਤੋਂ ਅਕਾਲ ਤਖਤ ਨਹੀਂ, ਮੈਂ ਅਕਾਲ ਤਖਤ ਦੇ ਫੈਸਲੇ ਤੇ ਕੋਈ ਓਪੀਨੀਅਨ ਦੇਣਾ ਹੀ ਨਹੀਂ, ਨਾ ਮੈਂ ਕਿੰਤੂ ਪਰੰਤੂ ਕਰਨਾ, ਕਿਉਂਕਿ ਉਹ ਫੈਸਲੇ ਨੂੰ ਅਸੀਂ ਉੱਥੋਂ ਤਾਂ ਅਸੀਂ ਜੋ ਹੁਕਮ ਆ ਗਿਆ ਉਹਨੂੰ ਮੰਨਦੇ ਹਾਂ, ਚਾਹੇ ਠੀਕ ਹੈ ਗਲਤ ਹੈ, ਤੇ ਜਿਹਨਾਂ ਨੇ ਕੀਤਾ ਉਹ ਜਾਣਨ, ਸਾਨੂੰ ਨਹੀਂ ਇਸ ਗੱਲ ਤੇ, ਮੈਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ।
ਹੂੰ ਹੂੰ ਮੈਂ ਤਾਂ ਪੁੱਛਿਆ ਕਿਉਂਕਿ ਉਸ ਤੋਂ ਬਾਅਦ ਤਿੰਨ ਜਥੇਦਾਰਾਂ ਦੀ ਛੁੱਟੀ ਹੋਈ ਹੈ।
ਨਹੀਂ, ਛੁੱਟੀ ਹੋਈ ਹੈ ਫਿਰ ਕੁਛ ਨੂੰ ਬੰਦਿਆਂ ਨੂੰ ਨਹੀਂ ਨਾ ਠੀਕ ਲੱਗਿਆ ਹੋਣਾ, ਤਾਂ ਹੀ ਉਹਨਾਂ ਦੀ ਛੁੱਟੀ ਕੀਤੀ ਹੈ ਨਾ।
ਹੂੰ ਹੂੰ
ਹੁਣ ਫੈਸਲਾ ਉਹ ਨਹੀਂ ਪਸੰਦ ਆਇਆ ਹੋਣਾ, ਪਰ ਉਹਦੇ ਫਿਰ ਮੰਨਣਾ ਨਹੀਂ ਸੀ ਉੱਥੇ, ਫਿਰ ਮੰਨਣਾ ਨਹੀਂ ਸੀ।
ਹੂੰ ਉਹ ਉਸੇ ਫੈਸਲੇ ਦੇ ਵਿੱਚ ਕਿਹਾ ਗਿਆ ਸੀ ਆਪਣੇ ਧੜੇ ਆਪਣੇ ਚੁੱਲ੍ਹੇ ਸਮੇਟੋ ਭਾਈ, ਇਕੱਠੇ ਹੋਵੋ।
ਹਾਂ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ।
ਪਰ ਇੱਕ ਧੜਾ ਮਲੂਕਾ ਸਾਹਿਬ ਇਹ ਵੀ ਆ ਜਿਹੜੇ ਕਹਿੰਦੇ ਵੀ Akali dal ਤਾਂ ਹੋਰ ਵੀ ਸੀ, ਭਾਵੇਂ ਤੁਹਾਡੇ ਵਾਲਾ Akali dal ਹੈ, ਸਿਮਰਨਜੀਤ ਸਿੰਘ ਮਾਨ ਦਾ Akali dal ਹੈ, Akali dal ਉੱਨੀ ਸੌ ਵੀਹ ਹੈ, ਹੁਣ ਇੱਕ Akali dal ਵਾਰਸ ਪੰਜਾਬ ਦੇ ਵੀ ਬਣਿਆ। ਉਹ ਕਹਿੰਦੇ ਸਾਰੇ ਅਕਾਲੀ ਦਲਾਂ ਨੂੰ ਸਮੇਟਣ ਦਾ ਜਿਹੜਾ ਗੱਲ ਆ ਉਹ ਜਥੇਦਾਰਾਂ ਨੂੰ ਕਰਨੀ ਚਾਹੀਦੀ ਸੀ। ਉਹ ਧੜਾ ਇਹ ਕਹਿ ਰਿਹਾ, ਕਹਿੰਦੇ ਸਾਰਿਆਂ ਨੂੰ ਇਕੱਠੇ ਕਰਨਾ ਚਾਹੀਦਾ ਸੀ।
ਨਹੀਂ, ਉਹਨਾਂ ਨੇ ਤਾਂ ਉਹਨਾਂ ਨੇ ਤਾਂ ਅਪੀਲ ਸਾਰਿਆਂ ਵਾਸਤੇ ਕੀਤੀ ਸੀਗੀ, ਉਹਨਾਂ ਨੇ ਤਾਂ ਅਪੀਲ ਸਾਰਿਆਂ ਵਾਸਤੇ ਕੀਤੀ ਸੀਗੀ।
ਹੂੰ
ਉਹਨਾਂ ਨੂੰ ਚਾਹੀਦਾ ਵੀ ਸੀ ਸਾਰਿਆਂ ਨੂੰ ਬੁਲਾ ਕੇ ਕਹਿਣ ਦੀ ਵੀ ਇਕੱਠੇ ਹੋ ਜਾਓ ਸਾਰੇ।
ਹੂੰ
ਕਹਿੰਦੇ ਜੇ ਜੇ ਤਾਂ ਇਹ ਬਿਆਨ ਦਿੱਤਾ ਸੀ ਉਹਨਾਂ ਨੇ, ਸਿੰਘ ਸਾਹਿਬਾਂ ਨੇ ਬਿਆਨ ਦਿੱਤਾ ਸੀ ਵੀ ਇਕੱਠੇ ਹੋਵੋ ਸਾਰੇ, ਸਾਰਿਆਂ ਨੂੰ ਕਿਹਾ ਸੀ, ਕਿਸੇ ਦਾ ਨਾਂ ਤਾਂ ਲਿਆ ਨਹੀਂ, ਨਾ ਸੁਧਾਰ ਲਹਿਰ ਦਾ ਨਾਂ ਲਿਆ, ਨਾ Akali dal ਦਾ ਲਿਆ, ਨਾ ਸਿਮਰਨਜੀਤ ਮਾਨ ਦਾ ਲਿਆ, ਨਾ ਉੱਨੀ ਸੌ ਵੀਹ ਦਾ ਲਿਆ, ਉਹਨੇ ਨਾਂ ਤਾਂ ਲਿਆ ਨਹੀਂ ਕਿਸੇ ਦਾ।
ਹੂੰ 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 ਹੂੰ
ਉਹਨੇ ਕਿਹਾ ਸਾਰੇ ਇਕੱਠੇ ਹੋ ਜਾਓ। ਤੇ ਫਿਰ ਉਹਨਾਂ ਨੂੰ ਉਸ ਗੱਲ ਤੇ ਮੇਰੇ ਸਮਝ ਸਿੰਘ ਸਾਹਿਬ ਨੂੰ ਪਹਿਰਾ ਵੀ ਦੇ ਦੇਣਾ ਚਾਹੀਦਾ ਸੀ, ਇਕੱਠੇ ਕਰਨ ਦਾ ਦੇ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਤਾਂ ਹੁਕਮ ਕਰਤਾ ਗਾ, ਹੋਣਾ ਨਾ ਹੋਣਾ ਲੋਕਾਂ ਦੀ ਮਰਜ਼ੀ।
ਹੂੰ ਹੂੰ ਆਖਰੀ ਸਵਾਲ ਹੈ ਮੇਰਾ, ਕੀ Bjp ਨਾਲ ਰਲ ਕੇ ਤੁਸੀਂ Akali dal ਬਣਾਉਣ ਜਾ ਰਹੇ ਹੋ? ਕਿਉਂਕਿ ਚਰਚਾਵਾਂ ਬਹੁਤ ਚੱਲ ਰਹੀਆਂ ਨੇ।
ਨਹੀਂ, ਇਸ ਵੇਲੇ Bjp ਨਾ ਵੇਖੋ, ਮੈਂ ਤਾਂ ਤੁਹਾਨੂੰ ਆਪਦੀ ਗੱਲ ਦੱਸ ਸਕਦਾ, ਹੋਰ ਦਾ ਮੈਨੂੰ ਕਿਸੇ ਦਾ ਪਤਾ ਨਹੀਂ, ਕਿਉਂਕਿ ਮੈਨੂੰ ਕਿਸੇ ਦੇ ਬਾਰੇ ਕੀ ਪਤਾ ਕੀ ਗੱਲ ਚੱਲਦੀ ਨਹੀਂ।
ਹੂੰ
ਮੈਂ ਤੁਹਾਨੂੰ ਦੱਸਦਾ ਵੀ ਤਿੰਨ ਸਾਲ ਹੋ ਗਏ ਬਾਈ ਤੋਂ ਬਾਅਦ ਕਿਤੇ ਮੇਰੇ Bjp ਦੇ ਲੀਡਰ ਨਾਲ ਕਿਸੇ ਨਾਲ ਮੀਟਿੰਗ ਸਾਬਤ ਕਰ ਦਿਓ, ਕੋਈ ਗੱਲ ਸਾਬਤ ਕਰ ਦਿਓ, ਟੈਲੀਫੋਨ ਤੇ ਮੈਂ ਕਿਸੇ ਨੂੰ ਮਿਲਿਆ ਸਾਬਤ ਕਰ ਦਿਓ।
ਹੂੰ
ਹਾਂ, ਵਿਆਹ ਸ਼ਾਦੀ ਤੇ ਕਿਤੇ ਹੱਥ ਮਿਲਾ ਲਿਆ ਹੋਵੇ, ਉਹ ਵੱਖਰੀਆਂ ਗੱਲਾਂ ਨੇ।
ਸੁਖਬੀਰ ਬਾਦਲ ਨਾਲ ਕਦੋਂ ਗੱਲ ਹੋਈ ਲਾਸਟ ਵਾਰ?
ਸੁਖਬੀਰ ਬਾਦਲ ਨਾਲ ਮੇਰੀ ਗੱਲ ਲਾਸਟ ਤਾਂ ਜਦ ਤਾਂ ਮੈਂ ਉੱਥੇ ਲਾਸਟ ਜਾਖੜਾਂ ਦੇ ਵਿਆਹ ਸੀ ਜਿੱਦੇ, ਉਹਦੇ ਮਿਲੇ ਸੀ।
ਹੂੰ ਉਹਦੇ ਮਿਲੇ ਸੀ।
ਉਹ ਉਹ ਆਉਂਦੇ ਸੀ, ਮੈਂ ਜਾਂਦਾ ਸੀ ਰਾਹ 'ਚ।
ਉਹਨਾਂ ਦੀ ਧੀ ਦਾ ਵਿਆਹ ਸੀ ਉਦੋਂ।
ਉਹਨਾਂ ਦਾ ਕਾਰਡ ਮੈਨੂੰ ਆਇਆ ਸੀ, ਮੈਥੋਂ ਕੋਈ ਕਾਰਨ ਜ਼ਰੂਰੀ ਹੋ ਗਿਆ ਜਾਇਆ ਨਹੀਂ ਗਿਆ।
ਹੂੰ
ਮੈਂ ਕਾਰਡ ਆਇਆ ਸੀ ਉਹਨਾਂ ਦਾ, ਇੱਥੇ ਭੇਜਿਆ ਸੀ।
ਲੋਕਾਂ ਨੂੰ ਕੀ ਕਹੋਗੇ ਪੰਜਾਬ ਦਿਆਂ ਨੂੰ?
ਨਹੀਂ, ਮੈਂ ਤਾਂ ਵੇਖੋ ਪੰਜਾਬ ਦੇ ਲੋਕ ਤਾਂ ਬੜੇ ਸਿਆਣੇ ਨੇ, ਸਾਥੋਂ ਵੀ ਅੱਗੇ ਨੇ।
ਹੂੰ
ਪੰਜਾਬ ਦੇ ਲੋਕਾਂ ਦਾ ਤਾਂ ਆਪਾਂ, ਪੰਜਾਬ ਦੇ ਲੋਕ ਤਾਂ ਆਪਦੇ ਮੁਤਾਬਕ ਠੀਕ ਫੈਸਲੇ ਕਰਦੇ ਨੇ।
ਸਿੱਖ ਕਮਿਊਨਿਟੀ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਕਿਉਂਕਿ ਸਿੱਖ ਦੇਖ ਰਹੇ ਨੇ ਨਾ, Akali dal ਸਿੱਖਾਂ ਦੀ ਪਾਰਟੀ ਕਿਹਾ ਜਾਂਦਾ ਸੀ, ਉਹ ਕਿੱਧਰ ਜਾਣ?
ਨਹੀਂ, ਸਿੱਖ ਕਮਿਊਨਿਟੀ ਨੂੰ ਤਾਂ ਮੈਂ ਇਹੀ ਕਹੂੰਗਾ ਵੀ ਕਿ Akali dal ਨੂੰ ਤਕੜਾ ਕਰਨਾ ਚਾਹੀਦਾ ਤੇ Akali dal ਦੇ ਲੀਡਰ ਨੂੰ ਵੀ ਕਹੂੰਗਾ ਵੀ ਤੁਹਾਨੂੰ ਵੀ ਪ੍ਰਮਾਤਮਾ ਸਾਰਿਆਂ ਨੂੰ ਸਮੱਤ ਬਖਸ਼ੇ। ਲੋਕ ਚਾਹੁੰਦੇ ਨੇ Akali dal ਇਕੱਠਾ ਹੋਵੇ, ਲੋਕ ਚਾਹੁੰਦੇ ਨੇ Akali dal ਦੀ ਸਰਕਾਰ ਆਵੇ, ਤੇ ਜੇ ਲੋਕ ਚਾਹੁੰਦੇ ਨੇ ਯਾਰ ਸਾਨੂੰ ਵੀ ਇਕੱਠੇ ਹੋ ਜਾਣਾ ਚਾਹੀਦਾ, ਨਿੱਕੀਆਂ ਮੋਟੀਆਂ ਗੱਲਾਂ ਛੱਡ ਦੇਣੀਆਂ ਚਾਹੀਦੀਆਂ, ਵੱਡੇ ਦਿਲ ਰੱਖ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਭਰਾ ਮਾਰੂ ਜੰਗ ਨਹੀਂ ਕਰਨੀ ਚਾਹੀਦੀ। ਸਾਨੂੰ ਸਾਰਿਆਂ ਨੂੰ ਆਪਦੀਆਂ ਸਾਰੀਆਂ ਗੱਲਾਂ ਛੱਡ ਕੇ ਇਕੱਠੇ ਹੋਣਾ ਚਾਹੀਦਾ, ਫੇਰ ਹੀ ਪੰਜਾਬ ਦਾ ਭਲਾ, ਫੇਰ ਹੀ ਲੋਕਾਂ ਦਾ ਭਲਾ, ਫੇਰ ਹੀ ਸਾਰਾ ਵਧੀਆ ਹੋ ਸਕਦਾ।
ਜੀ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ, ਇਹ ਗੱਲਾਂ ਬਾਤਾਂ ਆਪਾਂ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ ਜੀ। ਤਾਂ ਇਹ ਸੀ Sikander Singh Maluka, ਜਿਹੜੇ ਕਹਿੰਦੇ ਨੇ ਸਾਰੇ ਮਤਭੇਦ ਨੇ ਜਿਹੜੇ ਉਹਨਾਂ ਨੂੰ ਮੇਟ ਕੇ ਅੱਗੇ ਚੱਲਣਾ ਚਾਹੀਦਾ ਹੈ ਤੇ ਪੰਜਾਬ ਦੇ ਫਿਊਚਰ ਦੇ ਲਈ ਸਾਰਿਆਂ ਨੂੰ ਜਿਹੜੀ ਕੰਮ ਆ ਉਹ ਕਰਨਾ ਚਾਹੀਦਾ, ਭਾਵੇਂ ਬਾਗੀ ਧੜਾ ਹੋਵੇ, ਭਾਵੇਂ ਬਾਦਲ ਧੜਾ ਹੋਵੇ, ਭਾਵੇਂ ਕੋਈ ਵੀ ਧੜਾ ਹੋਵੇ। ਕਹਿੰਦੇ Akali dal ਦਾ ਮਜ਼ਬੂਤ ਹੋਣਾ ਹੀ ਪੰਜਾਬ ਦੇ ਲਈ ਲਾਹੇਵੰਦ ਹੈ।